ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਦੋਸਤੋ ਜਿਹੜੀ ਸੜਕ ਤਰਨਤਾਰਨ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆ, 5-6 ਕਿਲੋਮੀਟਰ ਦੀ ਦੂਰੀ ਤੇ ਆ ਪੱਟੀ ਸ਼ਹਿਰ ਤੋਂ। ਤੇ ਇਸੇ ਸੜਕ ਦੇ ਦੋਸਤੋ ਅਗਲਾ ਪਿੰਡ ਲੌਕਾ ਆਉਂਦਾ। ਤੇ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਭਰਾ ਦਾ। ਇਸੇ ਤਰ੍ਹਾਂ ਦੋਸਤੋ ਵੱਡੀ ਗਿਣਤੀ ਦੇ ਵਿੱਚ ਨਗ ਡੇਲੀ ਰੂਟੀਨ ਦੇ ਵਿੱਚ ਇਸ ਘਰੇ, ਇਸ ਫਾਰਮ ਤੇ ਆਉਂਦੇ ਆ। ਅੱਜ ਇਸ ਵੀਡੀਓ ਵਿੱਚ ਵੈਸੇ ਨਗ ਆਪਾਂ ਤੁਹਾਨੂੰ ਟੋਟਲ 6 ਦਿਖਾਉਣੇ ਆ, 6 ਤੋਂ 7 ਕੁ ਨਗ ਤੁਹਾਨੂੰ ਦਿਖਾਵਾਂਗੇ। ਵੈਸੇ 6 ਹੀ ਨਗ ਆ, 3 ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ 2 ਮੱਝਾਂ ਬਿਲਕੁਲ ਸੱਜਰ ਤਾਜ਼ੀਆਂ, ਇਹ ਕੁੱਚੇ ਬੱਚੇ ਦੇ ਵਿੱਚ। ਇਹ ਟੋਟਲ 6 ਨਗ ਹੋਣਗੇ। ਸੋ 6 ਨਗਾਂ ਦੀ ਡਿਟੇਲ ਵੀਰ ਸਤਨਾਮ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਤੁਹਾਨੂੰ ਜਚੂਗਾ, ਪਸੰਦ ਆਊਗਾ, ਉਹਦੀ ਖਾਸ ਅਤੇ ਵਿਸ਼ੇਸ਼ ਤੌਰ ਤੇ ਨਿਰਖ ਪਰਖ ਤਸੱਲੀ ਆ, ਉਹ ਤੁਸੀਂ ਪਿੰਡ ਕੈਰੋਂ ਆਣ ਕੇ ਕਰ ਲਿਓ। ਅੱਜ ਤਰੀਕ 16 ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ 10:30 ਪੌਣੇ 11 ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਸਤਨਾਮ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਾਜੀ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ।
ਠੀਕ ਹੈ। ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰਾਜ ਸੰਧੂ ਡੇਅਰੀ ਫਾਰਮ ਵੱਲੋਂ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤਗੜੇ ਹੋ ਗਏ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਸਾਡੇ ਦੀ ਨਾ ਵੀਡੀਓ ਐ ਨੇਰੀਆਂ ਲਿਆਉਣ ਦੀਆਂ, ਬਾਬਾ ਬੁੱਢਾ ਸਾਹਿਬ ਦੀ ਮਿਹਰ ਚਾਹੀਦੀ ਆ।
ਹਾਂ ਬਿਲਕੁਲ
ਤੇ ਬਾਕੀ ਇੱਕ ਗੱਲ ਆ ਸੰਧੂ ਸਾਹਿਬ, ਤੁਸੀਂ ਮਾਲ ਆਏ ਸਾਰਾ ਚੰਗੀ ਤਰ੍ਹਾਂ ਵਿਖਾਉਂਦੇ, ਮਾਲ ਸੁਥਰਾ ਵਿਖਾਉਂਦੇ, ਇਹ ਨਹੀਂ ਵੀਡੀਓ ਘੁਮਾ ਕੇ ਵਿਖਾਉਂਦੇ ਜੋ ਕਈ ਜੋ ਮਰਜ਼ੀ ਆਖੀ ਜਾਂਦੇ। ਆਪਾਂ ਮਾਲ ਜਦੋਂ ਸੁਥਰਾ ਵਿਖਾਉਣੇ ਆ, ਹਰ ਇੱਕ ਚੀਜ਼ ਡੰਗਰ ਦੀ ਦੀਦੀ ਆ, ਕੱਲੀ ਕੱਲੀ ਚੀਜ਼ ਦੀਦੀ ਆ ਵੀ ਡੰਗਰ ਹੈਗਾ ਵਾ ਭੈਣ ਭਰਾਵਾਂ ਦੇ ਸਾਹਮਣੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਭੈਣ ਭਰਾ ਵੀ ਥੋੜਾ ਜਿਹਾ ਵੇਖ ਕੇ ਲਿਆ ਕਰਨ ਡੰਗਰ ਤੇ ਸ਼ੇਅਰ ਤਗੜੇ ਹੋ ਗਏ, ਇਹੋ ਬੇਨਤੀ ਵਾਰ-ਵਾਰ ਕਰਦੇ ਆ ਵੀ ਤਗੜੇ ਹੋ ਕੇ ਸ਼ੇਅਰ ਕਰਿਆ ਕਰੋ।
ਬਹੁਤ ਵਧੀਆ ਗੱਲ ਆ। ਲਓ ਦੋਸਤੋ, ਸੋ ਬਾਕੀ ਜਿੰਨਾ ਫਰਜ਼ ਆਪਣਾ ਬਣਦਾ ਤੇ ਜਿੰਨਾ ਕੁ ਅੱਗੋਂ ਮਾਲਕ ਦਾ, ਵਪਾਰੀ ਵੀਰਾਂ ਦਾ ਬਣਦਾ ਵੀ ਚੰਗਾ ਸਾਫ ਸੁਥਰਾ ਪਸ਼ੂ ਲਿਆ ਕੇ ਸਾਰੇ ਵੀਰਾਂ ਦੇ ਸਾਹਮਣੇ ਪੇਸ਼ ਕਰੀਏ, ਤੇ ਆਪਣਾ ਵੀ ਫਰਜ਼ ਬਣਦਾ ਵੀ ਪਸ਼ੂ ਨੂੰ ਬੜੇ ਢੰਗ ਤਰੀਕੇ ਨਾਲ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ, ਠੀਕ ਆ।
ਉਹ ਰਸਤਾ
ਸੋ ਆਓ ਕਰਦੇ ਹਾਂ ਗੱਲਾਂ ਬਾਤਾਂ, ਨਾਲ ਦੀ ਨਾਲ ਹੀ ਤੁਹਾਨੂੰ ਪਸ਼ੂ ਦਿਖਾਉਣੇ ਆ। ਤੇ ਪਸ਼ੂ ਅੱਜ 6 ਆ ਗਿਣਤੀ ਦੇ ਵਿੱਚ, 3 4 ਵਹਿੜਾਂ ਹੋਣਗੀਆਂ, ਵੈਸੇ 3 ਵਹਿੜਾਂ ਹੈ, ਤਾਜ਼ੀਆਂ ਸੱਜਰੇ ਸੂਈਆਂ ਨੇ।
ਹਾਂ ਹਾਂਜੀ।
ਲੈ ਵੀ ਵੀਰੇ ਸਤਨਾਮ, ਅੱਜ ਪਸ਼ੂ ਜਿੱਦਾਂ ਜ਼ਿਕਰ ਕੀਤਾ 6 ਆਪਣੇ ਕੋਲ।
ਪਸ਼ੂ ਵੀਰ ਜੀ 8 ਹੀ ਹੈ, ਦੋ ਵੱਛੀਆਂ ਸੇਲ ਹੋ ਗਈਆਂ ਜੀ ਹੁਣ। ਇੱਕ ਤਾਂ ਸੂਈ ਵੱਛੀ ਸਵੇਰ ਦੀ ਬਹੁਤ ਚੰਗੀ ਜੀ, ਇੱਕ ਪਰੇ ਸੂਈ ਵੱਛੀ ਤੋਂ 50 ਤਾਂ ਸੂਈ, ਇਹਦਾ ਕਰਕੇ ਉਹ ਸੇਲ ਹੋ ਗਈਆਂ, ਹੁਣ 6 ਰਹਿ ਗਈਆਂ ਆਪਣੇ ਕੋਲ।
ਅੱਛਾ, ਹਾਂ ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਅਸਲ ਦੇ ਵਿੱਚ ਬਰਾਂਡੇ ਤੋਂ ਬਾਹਰ ਨਹੀਂ ਪਤਾ ਲੱਗਦਾ, ਬਰਾਂਡੇ ਜਾਣ ਕੇ ਵੇਖੀਏ ਪਤਾ ਲੱਗਦਾ ਵੀ ਮਾਲ ਦੋ ਤਿੰਨ ਹਜੇ ਹੋਰ ਹੈਗੇ ਆ, ਐਡਵਾਂਸ ਹੈ ਕੰਮ।
ਨਹੀਂ ਨਹੀਂ, ਕਿਰਪਾ ਮਹਾਰਾਜ ਦੀ, ਮਾਲ ਤੇ ਬਾਬੇ ਦੀ ਫੁੱਲ ਕਿਰਪਾ ਜੀ।
ਚਲੋ ਵਧੀਆ ਵਧੀਆ, ਮਾਲਕ ਬਾਬਾ ਬੁੱਢਾ ਸਾਹਿਬ।
ਤੇ ਸੰਧੂ ਸਾਹਿਬ ਨੇ ਬਾਹਰ ਬੱਧੀਆਂ ਪੰਜ ਚਾਰ ਵਿਕੀਆਂ ਐ।
ਆਹ ਚਲੋ ਬਹੁਤ ਵਧੀਆ ਗੱਲ।
ਦੋ ਨੰਬਰ ਬਾਹਰ ਉਧਰ ਵੀ ਸੇਲ ਹੋਈ ਸੀ।
ਤੇ ਵੀਰ ਸਤਨਾਮ, ਸ਼ੁਰੂਆਤ ਇਸੇ ਮੈਂ ਤੋਂ ਕਰਦੇ ਆ, ਸੂਈ ਆ ਤਾਜੀ, ਕਿੰਨੇ ਕੁ ਦਿਨ ਹੋ ਗਏ ਨੇ?
ਇਹ ਵੀਰ ਜੀ ਝੋਟੀ ਪਹਿਲਾ ਸੂਆ 6 ਦੰਦ ਸੂਈ ਜੇ।
ਛਿੱਗੀ ਆ।
ਹਾਂਜੀ।
ਹਾਂ
ਝੋਟੀ ਵੀਰ ਜੀ ਆਪਣੇ ਮਤਲਬ ਚੈਨਲ ਤੇ ਝੋਟੀ ਵੇਚੀ ਆਪਾਂ, ਗੱਭਣ ਵੇਚੀ ਹੈਗੀ। ਇਹ ਯਾਰ ਸੂ ਕੇ ਝੋਟੀ ਨਾ ਮਾੜਾ ਜਿਹਾ ਬੱਚੋਂ ਉਰਾ ਪਰਾ ਕਰਦੀ ਆ ਤੇ ਮਤਲਬ ਉਦਾਂ ਪਸਮ ਪੈਂਦੀ ਆ, ਮਗਲੇ ਤੋਂ ਵੰਗਾ ਗਿੱਜਾ ਵਾ, ਗਿੱਜ ਗਿਆ ਜੀ ਉਹਨਾਂ ਉਹਦੀ।
ਅੱਛਾ ਜੀ, ਅੱਛਾ ਜੀ, ਪਹਿਲਣ ਕਰਕੇ ਥੋੜਾ ਜਿਹਾ ਔਲ ਜੀ ਕੀਤੀ ਹੈ।
ਹਾਂਜੀ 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 ਹਾਂਜੀ। ਤੇ ਹੁਣ ਇਹਦੇ ਕੋਲ 7 ਕਿਲੋ ਮਤਲਬ ਕੋਈ ਬੋਲਾ ਗਿਣ ਲੇ ਇਹਨੂੰ, 6-7 ਦਿਨ ਸੂਈ ਨੂੰ ਕੋਈ ਭੈਣ ਭਰਾ ਦੁੱਧ ਗਿਣ ਲੇ, ਤੇ ਮਗਲੇ ਤੋਂ ਵੰਗਾ ਪਾ ਕੇ ਬੱਚਾ ਛੱਡਦਾ, ਪਸਮ ਪੈਂਦੀ ਆ ਜੀ।
ਠੀਕ ਹੈ ਜੀ,
ਹਾਂ, ਉਦਾਂ ਥੋੜਾ ਪਹਿਲਾਂ ਔਲ ਜ਼ਿਆਦਾ ਕਰਦੀ, ਉਹ ਮੁੜ ਕੇ ਫਿਰ ਉਹ ਭੈਣ ਭਰਾ ਆਪਣੇ ਵੀਰ ਸੱਜਣ ਮਾਲ ਖੜਦੇ ਸੀਗੇ, ਉਹਨਾਂ ਤੋਂ
ਠੀਕ ਹੈ ਜੀ। ਹਾਂ ਆਹਾ,
ਉਹਨੂੰ ਹੋਰ ਮੱਝ
ਬਦਲ ਕੇ ਆਏ।
ਥੋੜਾ ਜਿਹਾ ਵੰਗਾ ਵੁੰਗਾ ਪਵਾ ਕੇ ਤੇ ਟਿਕੀ ਆ।
ਹੁਣ ਤੇ ਕੋਈ ਗੱਲ ਨਹੀਂ, ਵੰਗਾ ਪਾ ਕੇ ਬੱਚਾ ਛੱਡ ਦੋ, ਦੁੱਧ ਲਾ ਆਉਂਦੀ ਹੈ।
ਬੱਚੇ ਬੁੱਚੇ ਦੇ ਦੁੱਧ ਲਾ ਆਉਂਦੀ ਬੱਚੇ ਦੇ।
ਪਹਿਲਾਂ ਔਲ ਕਰਦੀ ਨਹੀਂ ਨਾ, ਮਤਲਬ ਤੁਹਾਨੂੰ ਪਤਾ ਪਹਿਲਾਂ ਡੰਗਰ ਕਰ ਜਾਂਦਾ, ਤੇ ਹੁਣ ਵੰਗਾ ਗਿੱਜੀ ਹੈ ਝੋਟੀ।
ਆਹ ਥੋੜੀ ਜਿਹੀ ਗੇਜ ਉਤਰਾ ਪਾ ਲਈ ਹੁਣ।
ਹਾਂ, ਵੰਗਾ ਪਾ ਕੇ ਉਹ ਸੂਈ ਨੂੰ ਨਹਾ ਬੱਚਾ ਜੇ ਨੀਲੀ ਦਾ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ? ਆ ਚਿੱਟਾ ਜਿਹਾ।
ਹਾਂ, ਚਿੱਟਾ ਡੱਬਾ।
ਲਓ ਵੀ ਦੋਸਤੋ, ਚਿੱਟਾ ਡੱਬਾ ਜਿਹੜਾ ਓਵਰ ਵਾਈਡਨੈਸ ਦੇ ਵਿੱਚ ਥੋੜਾ ਬੱਚਾ ਮਗਰ ਕੱਟਾ ਹੀ ਨਾ,
ਇਹਨਾਂ ਚੌਂ ਦਿਨਾਂ ਦਾ
ਕੱਟਾ ਜੀ, ਕੱਟਾ ਪੂਰਾ ਫੁੱਲ ਬਰੀਡ ਦਾ, ਬੱਚਾ ਵੀ ਜ਼ਿਆਦਾ ਪਲਿਆ, ਝੋਟੀ ਕੂਲੀ ਥੋੜਾ ਉਹਦਾ ਕਰਕੇ ਜ਼ੋਰ ਜ਼ੋਰ ਲੱਗ ਗਿਆ।
ਕੱਟਾ ਮਗਰ ਆ। ਲਓ ਜੀ ਬੱਚਾ ਦੋਸਤੋ ਤੁਸੀਂ ਵੇਖੋ, ਠੀਕ ਹੈ ਜੀ, ਮਗਰ ਕੱਟਾ, ਪਹਿਲਣ ਕੱਟੀ ਸੂਈ ਆ, ਪਹਿਲਣ ਝੋਟੀ ਸੂਈ ਆ, ਛਿੱਗੀ ਮੂੰਹ ਦੱਸ ਰਿਹਾ ਵੀਰ।
ਹਾਂਜੀ, ਪਿਓਰ ਛੇ ਦੰਦ ਦਾ ਜੀ, ਪਾਥਰੀਆਂ ਕਰੀਆਂ ਖੁਦ।
ਤੇ ਵੀਰ ਸਤਨਾਮ ਦੁੱਧ ਕਿੰਨਾ ਚਵਾਵਾਂਗੇ?
ਹੁਣ ਵੀਰ ਜੀ 7 ਕਿਲੋ ਦੇ ਕੋਲ, ਮਤਲਬ ਬੋਲਾ ਕਿਲੋ ਦੁੱਧ ਕਿਲੋ।
ਠੀਕ ਹੈ ਜੀ। ਲਓ ਦੋਸਤੋ 7 ਕਿਲੋ ਕੋਈ ਕੱਚਾ ਬੋਲਾ ਮੰਨ ਲਈ ਵੀਰ, ਦੁੱਧ ਮੰਨ ਲਏ, ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਪਹਿਲਣ ਝੋਟੀਆਂ ਦੋਸਤੋ ਥੋੜਾ ਜਿਹਾ ਹੱਥ ਹੁੱਥ ਸਾਰੇ ਵੀਰਾਂ ਨੂੰ ਪਤਾ ਹੈ, ਜਿਹੜੇ ਵੀਰ ਕਾਰੀਗਰੀ ਵੀ ਆ ਜਾਂ ਕਾਰੀਗਰ ਜਾਂ ਘਰੇ ਪਸ਼ੂ ਪਾਲਕ ਵੀਰ ਆ, ਵੀ ਪਸ਼ੂ ਕਿਤੇ ਨਾ ਕਿਤੇ ਕਈ ਪਸ਼ੂ ਝੱਲ ਲੈਂਦੀਆਂ ਬੱਚੇ, ਕਿਤੇ ਨਾ ਕਿਤੇ 2-4 ਦਿਨ ਔਲ ਜੀ ਪਸ਼ੂ ਕਰੇ ਤੇ ਥੋੜਾ ਜਿਹਾ ਗਜਾਉਣਾ ਪੈਂਦਾ, ਠੀਕ ਆ।
ਹਾਂਜੀ ਹਾਂਜੀ।
ਤੇ ਮਗਰਲੀਆਂ ਲੱਤਾਂ ਨੂੰ ਜਿਹੜਾ ਵੰਗਾ ਪਾ ਕੇ ਤੇ ਗਜਾ ਲਿਆ ਸੀਗਾ, ਤੇ ਹੁਣ ਕਰਮਾਂ ਵਾਲੀ ਬੱਚੇ ਦੇ ਪਸਮ ਦੀ ਆ, ਉਹ ਤੁਸੀਂ ਇੱਥੇ ਆਣ ਕੇ ਆਪਣਾ ਜਿਹੜਾ 2 ਡੰਗ 3 ਟਾਈਮ ਬੇਸ਼ੱਕ ਚਵਾਈ ਕਰਕੇ ਵੇਖ ਲਿਓ।
ਵੰਗਾ ਗਿੱਜ ਕੇ ਹੁਣ ਨਹੀਂ ਲੱਤ ਫੜਦੀ ਕਰਮਾਂ ਵਾਲੀ।
ਸੋ 6-7 6-7 ਕਿਲੋ ਕੱਚਾ ਬੋਲਾ ਮੰਨ ਲਏ ਕੋਈ ਵੀਰ, ਦੁੱਧ ਮੰਨ ਲਏ।
ਇਹ ਨਹੀਂ ਵੀ ਵੇਂਦੀ ਨਹੀਂ ਵੇਂਦੀ ਜੀ ਵੀ ਜੋ ਸੰਧੂ ਸਾਹਿਬ ਆ ਵੇਲੋ,
ਬੱਚਾ ਪੂਰਾ ਤੇਜ਼ ਕਰਦੀ, ਉਹਦਾ ਜ਼ੋਰ ਜ਼ੋਰ ਲੱਗ ਜਾਂਦਾ,
ਹਾਂ
ਇਹ ਵੀ ਕਰਦੀ,
ਡੰਗਰ ਡਰ ਜਾਂਦਾ ਹੈ।
ਬਿਲਕੁਲ ਜੀ ਬਿਲਕੁਲ।
ਇਹ ਨਹੀਂ ਵੀ ਨਹੀਂ ਕਰਦੀ।
ਹਾਂ, ਤੇ ਚੋਣ ਬੜੀ ਸਵਾਦੀ ਆ ਤੇ ਬਣਦੀ ਬੁਣਦੀ ਵੀ ਕਰਮਾਂ ਵਾਲੀ ਬਹੁਤ ਚੰਗੀ।
ਠੀਕ ਹੈ ਜੀ,
ਹਾਂਜੀ, ਥਣ ਬਹੁਤ ਬਣਾਉਂਦੀ, ਪਸਮਾ ਕੇ ਥਣ ਬਹੁਤ ਚੰਗਾ ਕਰਦੀ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਲਓ ਜੀ,
ਹਾਲੇ ਤਾਜੀ ਥੋੜੀ ਜਿਹੀ ਨਾ ਭਾਜੀ ਹੈਗੀ ਆ ਪਾਸੇ।
ਹਾਂ ਹਾਂ, ਆਹ ਦੇਖੋ ਆ ਭਲੂਣ ਹੈਗੀ ਇੱਧਰਲੇ ਪਾਸੇ।
ਹਾਂ, ਥੋੜੀ ਜਿਹਾ ਮਗਰ ਆ ਡਰਦੀ। ਹਾਂਜੀ, ਤੇ ਜਵਾਬ ਨਾ ਵੀਰ ਜੀ ਬਹੁਤ ਸੋਹਣਾ ਨਿਕਲਿਆ ਜੀ।
ਲਓ ਜੀ, ਠੀਕ ਹੈ ਜੀ।
ਹਾਂ,
ਸੋ ਜਵਾਬ ਪਸਮਾ ਦੋਸਤੋ ਚੰਗਾ ਵੀਰਾਂ ਦਾ ਵੀ ਨਿਕਲਿਆ, ਤੇ ਥੋੜੀ ਨਾਰਮਲ ਦਰਮਿਆਨੀ ਬੇਮਲੂਮੀ ਜਿਹੜੀ ਭਲ ਨਜ਼ਰ ਆਊਗੀ ਤੁਹਾਨੂੰ, ਉਲਟ ਬਹਿਣੀ ਬਾਈ ਵਾਲੀ ਸਾਈਡ ਜਿੱਧਰ ਬਹਿੰਦਾ ਪਸ਼ੂ ਕਈ ਵਾਰ ਉੱਧਰ ਭਲ ਹੋ ਜਾਂਦੀ ਹੈ। ਤੇ ਵੀਰ ਸਤਨਾਮ ਕੀ ਮੁੱਲ ਕੀ ਡਿਮਾਂਡ ਕਰਦੇ?
ਮੁੱਲ ਸਤਨਾਮ ਸੇ ਲਾ ਕੇ ਛੋਟਾ।
ਮੁੱਲ ਤੇ ਵੀਰ ਜੀ ਪੱਧਰ ਹੀ ਕਰ ਦੇਣਾ ਜੀ।
ਹਾਂ
ਹਾਂ,
ਮੁੱਲ ਮੈਂ ਤਾਂ ਕਰਦੇ 65,000 ਰੁਪਇਆ, ਬਾਹਰ ਦੀ ਦੇ ਦਾਂਗੇ।
62,000 ਦੀ।
ਹਾਂਜੀ,
ਠੀਕ ਹੈ ਜੀ।
8,000 ਸਤਨਾਮ ਸਿੰਘ
ਹਾਂ ਨਾ ਗੱਲਬਾਤ ਫਿਰ ਕਰੀਏ।
ਇਹ ਝੋਟੀ ਚੰਗੀ ਆ
ਨਹੀਂ, ਮਾੜੀ ਜੀ ਬੱਚਿਓਂ ਝੋਟੀ ਨਾ ਕਰਦੀ ਆ, ਕੋਈ ਗੱਲ ਨਹੀਂ, ਬਾਕੀ ਹੈ ਸਾਰੀ ਖੜੀ ਆ।
ਆਹ ਆਹ
ਦੋ ਛੱਡਾਂਗੇ ਸੰਧੂ ਸਾਹਿਬ ਇਹਦੇ ਵਿੱਚੋਂ 60 ਦੇ।
ਦੋ,
ਹਾਂ, ਇਹ ਭਾਅ ਨਹੀਂ ਜੋ ਕਿਤੇ ਮਿਲਣਾ ਸਾਡੇ ਵਾਲਾ।
ਝੋਟੀ ਵੀਰ ਜੀ, ਚੰਗੀ ਬਰੀਡ ਵਾਲੀ ਝੋਟੀ। ਚਲੋ ਮਾਸਾ ਕਾਲ ਕਰਦੀ ਕਰਕੇ ਆਪਾਂ ਬਦਲ ਕੇ ਦਿੱਤੀ, ਜਦੋਂ ਰੋਕਣਾ ਆ ਗਈ
ਹਾਂ
ਹਾਂ
ਆਪਾਂ ਫੇਰ ਉਹ ਰੋਕਣਾ ਦੇ ਦੇਣੀ ਉਹ
ਹਾਂਜੀ,
ਠੀਕ ਆ ਜੀ, ਠੀਕ ਆ।
ਤਰ੍ਹਾਂ। ਹਾਂਜੀ,
ਲਓ ਦੋਸਤੋ ਅੱਜ ਭਾਅ ਦੇ ਵਿੱਚ ਮਿਲ ਜੂਗੀ। ਸੋ ਨਵਾਂ ਪਸ਼ੂ ਆ, ਪਹਿਲਣ ਝੋਟੀ ਸੂਈ ਆ, ਤੇ ਬਾਕੀ ਰੇਟ ਪੜਤੇ ਦੇ ਵਿੱਚ ਹੀ ਆ, ਭਾਅ ਪੜਤੇ ਵਿੱਚ ਆ, ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਵੀਰ ਸਤਨਾਮ ਜਿਹੜੀ ਆਪਣੇ ਕੋਲ ਇਹ ਆ ਗਈ ਆ, ਦੂਜਾ ਸੂਆ, ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਸੂਈ ਦੇ ਨੂੰ ਕੋਈ 8-10 ਦਿਨ, 8 ਦਿਨ ਹੋ ਗਏ ਨੇ। ਹਾਂ, ਕੱਟੀ ਜੇ ਮਗਰੇ।
ਲਓ ਜੀ 8-10 ਕੁ ਦਿਨਾਂ ਦਾ ਸੂਆ, ਬਿਲਕੁਲ ਸੱਜਰ ਤਾਜੀ ਆ, ਦੂਜਾ ਸੂਆ।
ਤਾਜੀ ਤਾਂ।
ਤੇ ਦੁੱਧ ਇਹਦੇ ਥੱਲੇ ਕਿੰਨਾ ਕੁ ਬਣਦਾ?
ਹਾਂਜੀ, 8 ਕਿਲੋ ਜੀ।
8 ਕਿਲੋ।
ਹਾਂਜੀ, ਹਾਲੇ ਤੇ ਬੌਲੇ ਮੂੰਹ ਹੈ ਜੀ।
ਲਓ ਜੀ 8 ਕਿਲੋ ਦੁੱਧ, 8 ਕਿਲੋ ਦੁੱਧ ਆ, ਬਾਕੀ ਝੋਟੀ ਦੂਜਾ ਸੂਆ ਇਹ ਸੂਈ ਆ, ਠੀਕ ਆ ਜੀ। ਆ ਕਰੋ ਚੈੱਕ।
ਸਾਫ ਸੁਥਰੀ ਬੜੀ ਬਣਦੀ, ਪੱਧਰ ਤੇ ਚੋਣ ਵੀ ਇੱਕ ਨੰਬਰ ਦੀ।
ਠੀਕ ਹੈ ਜੀ।
ਹਾਂਜੀ,
ਸੋ ਕੱਦ ਕੁੱਦ ਇਹਦਾ ਕਰਮਾਂ ਵਾਲੀ ਦਾ ਠੀਕ ਆ, ਵਧੀਆ, ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੀਆਂ ਮੱਝਾਂ ਦੇ ਵਿੱਚ ਝੋਟੀਆਂ ਦੇ ਵਿੱਚ ਕੀ ਕੋਈ ਭਰਾ ਮੰਨ ਲਏ, ਠੀਕ ਆ ਜੀ। ਸੋ ਅੱਜ 8 ਕਿਲੋ ਦੁੱਧ ਇਹਦੇ ਥੱਲੇ ਤੁਹਾਨੂੰ ਮਿਲੂਗਾ। ਮਗਰ ਇਹਦੇ ਕੱਟਾ ਸੀ,
ਹਾਂ, ਕੱਟੀ ਆ ਜੀ ਆਵੇ
ਨਹੀਂ ਜੀ, ਕੱਟੀ ਕੱਟੀ ਮਗਰ ਬਾਈ ਟੌਪ ਦੀ ਵੇਖੋ।
ਮਗਰ ਕੱਟੀ ਆ। ਕੱਟੀ ਤੇ ਲੈ ਚਲੋ ਜੇ ਬੱਚੇ ਤੇ। ਲਓ ਵੀ ਸ਼ਾਹੀ ਸ਼ੂਈ ਚੈੱਕ ਕਰੋ ਬੱਚੇ ਦੀ ਤੁਸੀਂ,
ਤਾਂ ਦੁੱਧ ਨਾ ਜਾਂਦੀ ਆ।
ਕੱਟੀ ਪੂਰੀ ਟੌਪ ਦੀ ਮਗਰ।
ਮਗਰ ਕੱਟੀ ਚੰਗੀ ਆ ਵੇਖੋ, ਠੀਕ ਹੈ ਜੀ। ਕੋਈ 2 ਇੰਚ ਮਗਰ ਪੂਛ ਹੀ ਵਾਈਟ ਆ, ਬਾਕੀ ਓਵਰਆਲ ਸਾਰੀ ਜਿਹੜੀ ਬਲੈਕ ਆ, ਠੀਕ ਹੈ ਜੀ।
ਕਾਲੀ ਸ਼ਾਹ। ਹਾਂਜੀ
ਕਰੋ ਚੈੱਕ, ਬਹੁਤ ਵਧੀਆ। ਬਾਕੀ ਬੇਲ ਬੂਲ ਸਪੈਸ਼ਲ ਚੰਗੀ ਆ, ਬੇਲ ਬੂਲ ਦੀ ਵੀ ਚੰਗੀ ਆ।
ਹਾਂਜੀ।
ਸੋ 8 ਕਿਲੋ ਤੋਂ ਹੁਣ ਸ਼ੁਰੂਆਤ ਕੀਤੀ ਆ ਦੋਸਤੋ, 8-7 ਕੁ ਦਿਨਾਂ ਦਾ ਸੂਆ ਜੇ ਸਾਰਾ। ਬਾਕੀ ਸਤਨਾਮ ਚੋਣ ਚਾਣ ਚੰਗੀ ਵੀਰ।
ਚੋਣ ਦੇ ਵੀਰ ਜੀ ਗੱਲਾਂ ਹੀ ਛੱਡ ਦੋਗੇ, ਏਡੀ ਪੋਲੀ ਭਾਵੇਂ ਛੋਟੇ ਬੱਚੇ ਨੂੰ ਥੱਲੇ ਭਾਵੇਂ ਮੈਂ ਚੋਦੂਗਾ। ਫਿਰ ਐ ਪੱਧਰ ਵੇਖੋ, ਕੋਈ 19 20 ਉਧਰ ਉਧਰ ਹੀ ਨਹੀਂ, ਸਾਫ ਸੁਥਰੀ। ਹਾਂਜੀ। ਚੌੜੀ ਜੋੜੀ ਵੇਖੋ, ਮੈਂ ਐ ਕਾਗਜ਼ ਵਰਗੀ, ਜਿੱਥੇ ਮਰਜ਼ੀ ਚੋਲੀ ਭਰ ਲਓ।
ਹਾਂ, ਨਹੀਂ ਪਤਲੇ ਚਮਚ ਆ, ਬਿਲਕੁਲ ਚਮੜੀ ਪਤਲੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਵਕਤ ਦੋਸਤੋ 8 ਕਿਲੋ ਦੁੱਧ ਤੇ ਆ ਤੇ 8-7 ਕੁ ਦਿਨਾਂ ਦਾ ਸੂਆ, ਹਫ਼ਤੇ ਕੁ ਦਾ। ਵੀਰ ਸਤਨਾਮ ਇਹ ਕਿੰਨੇ ਕੁ ਦੀ ਹੋ ਜੂਗੀ ਫਿਰ? ਹਾਂ ਨਾ ਹਾਂ
ਭਾਅ ਵੀਰ ਜੀ ਪੱਧਰੀ ਹੈ ਜੀ, ਮੁੱਲ ਭਾਵੇਂ ਮੈਂ 80 ਕਰੀਏ, 75 ਕਰੀਏ, 72,000 ਦੀ ਦੇ ਦਾਂਗੇ।
ਹਾਂ ਹਾਂ 72 ਦੀ।
ਹਾਂ
72,000 ਦੀ ਨਹੀਂ ਸਤਨਾਮ ਸਿਆਂ ਆਪਾਂ ਦੇਣੀ, ਗਾਵਾਂ ਵਾਲਾ ਭਾਅ ਕਰਨਾ ਹੈ।
ਹਾਂ
ਚਲੋ,
ਦੋ ਡਾਵਾਂਗੇ ਸੰਧੂ ਸਾਹਿਬ ਇਹਦੇ ਵਿੱਚੋਂ ਵੀ।
ਪੂਛ ਤਾਂ ਨਹੀਂ ਫੜਦਾ, ਔਰ ਤੀਜੀ ਦੀ ਪੂਛ ਆਉਂਦੀ ਉਦੋਂ ਉਹਦੇ
ਨਹੀਂ, ਮੈਂ ਹੁਣ ਸਤਨਾਮ ਸਾਹਿਬ ਦੇ ਕਿਤੇ ਮਾਰਨੀ ਆ, ਭਰਾ ਮੇਰਾ।
ਉਹ ਖਤਰੇ ਜੀ, ਉਹ ਖਤਰੇ ਵਾਲੇ ਕੋਈ
ਠੀਕ ਆ।
ਸੰਧੂ ਸਾਹਿਬ, ਇਹਦੇ ਵਿੱਚੋਂ ਦੋ ਡਾਵਾਂਗੇ 70 ਦੇ ਵਿੱਚੋਂ, ਤੇ ਭਾਅ ਗਾਵਾਂ ਵਾਲਾ ਜੋ।
ਉਹਦਾ ਕੈਮਰੇ ਵਾਲੇ
68,000 ਦੀ।
ਹਾਰ ਦੀ।
ਹਾਂਜੀ, ਤੇ ਕੋਈ ਇਹ ਨਾ ਭਰਾ ਕੇ ਵੀ ਖਣੀ ਐਵੇਂ ਕਰੀ ਜਾਂਦੇ, ਭਾਅ ਵੇਖ ਕੇ ਤੇ ਫੇਰ ਡੰਗਰ ਲਿਆ ਕਰੋ।
ਚਲੋ ਫਿਰ ਚੋਣ ਮੈਂ ਵੇਖਿਓ ਕਿਤੇ ਕਿਤਨਾ ਚੋਣ ਵੀਰ ਜੀ ਏਡੀ ਚੰਗੀ ਮੈਂ
ਬਿਲਕੁਲ ਬਿਲਕੁਲ, ਭਾਅ ਵੇਖਿਆ ਕਰੋ।
ਸਾਡੇ ਭਾਅ ਬਿਲਕੁਲ ਨਾ ਸੰਧੂ ਸਾਹਿਬ ਜਾਇਜ਼ ਆ।
ਰੋਕਣਾ ਵੀਰ ਜੀ, ਮਾਲ ਭੱਜ ਲੱਥ ਕੇ
ਬਿਲਕੁਲ ਬਿਲਕੁਲ।
ਅਸੀਂ ਅੱਗੇ ਨਫਾ ਨਹੀਂ ਜ਼ਿਆਦਾ ਲੈਣਾ, ਸਿਰਫ ਭਰਾਵਾਂ ਦੇ ਸਾਹਮਣੇ ਇਹ
ਰੋਕਣਾ ਲਿਆ, ਚਲੋ ਰੋਕਣਾ।
ਹਾਂ
ਵਿਖਾਉਣੇ। ਲੋਕ ਗਾਵਾਂ ਦਾ ਹੀ ਲੱਖ ਲੱਖ, ਸਵਾ ਸਵਾ ਲੱਖ, ਤੇ ਉਹ ਪੈਸੇ ਕਿੱਥੋਂ ਪੂਰੇ?
ਚਲੋ ਉਹ ਤੇ ਅਗਲੇ ਮਾਲ ਦਾ ਮੁੱਲ ਵੀਰ ਜੀ
ਮੈਨੂੰ ਤੇ ਇਹ ਗੱਲ ਆਉਣੀ ਸਤਨਾਮ ਸਿਆ, ਪੈਸੇ ਪੂਰੇ ਕਿੱਥੋਂ ਕਰਨੇ ਅਗਲੇ ਨੇ ਜਿਹਨੇ ਇੰਨੇ ਰੁਪਈਏ ਲਾ ਕੇ ਦੁੱਧ ਦੇ, ਤੇ ਸੰਧੂ ਸਾਹਿਬ ਕਿੱਥੋਂ ਪੈਸੇ ਪੂਰੇ ਕਰ ਲੈਣੇ?
ਹਾਂ ਹਾਂ ਕਿੱਥੋਂ ਕਰੂਗਾ? ਹਾਂ ਆ ਸੂਬੇ 'ਚ ਤਾਂ ਨਹੀਂ ਪੂਰੇ ਹੋਣੇਗੇ।
ਮੈਂ ਨਹੀਂ ਮੰਨਦਾ ਇਹ ਗੱਲ ਵੀ ਪੈਸੇ ਉਹਦੇ ਡੇਅਰੀ ਵਾਲੇ ਨੇ ਤੋੜ ਤੋੜ ਖਾਈ ਜਾਣਾ, ਉਹਨੇ ਕੁ ਲਿਆਉਣੇ, ਉਹਨੇ ਕੁ ਚੜ੍ਹਦੇ ਜਾਣੇ ਆ, ਉਹ ਹਿਸਾਬ ਨਾਲ ਵਿਆਜ ਹੀ ਚੜ੍ਹਨਾ ਜੋ ਉਹੋ ਹੀ ਲੱਥਣਾ ਦੁੱਧ ਦੇ ਸਿਰੋਂ।
ਸਹੀ ਆ। ਹਾਂ ਨਹੀਂ ਜਾਇਜ਼ ਭਾਅ ਪੜਤੇ ਪਸ਼ੂ ਲੈਣ ਵੀਰ ਆਪਣੇ।
ਤੇ ਨਾ ਵੀਰ ਬਣ ਕੇ ਇਹਨਾਂ ਨਾਲ ਮੁੱਲ ਨਾ ਫਾਲਤੂ ਕਰਿਆ ਕਰੋ ਭਰਾਵਾਂ ਸਾਹਮਣੇ।
ਹਾਂ
ਅਸੀਂ ਵੀ ਰੋਜ਼ ਮਾਲ ਕੋਈ ਸਾਡਾ ਹੌਲਾ ਤੇ ਕੋਈ ਭਾਰਾ ਕੇ ਪਹੂ ਤੇ ਸਾਡੇ ਕੋਲ ਵੀ ਸੋਹਣੇ ਆ, ਤੁਹਾਡੇ ਸਾਹਮਣੇ ਹੀ ਆ ਸੰਧੂ ਸਾਹਿਬ।
ਬਿਲਕੁਲ ਨਹੀਂ ਚੰਗੇ ਆ।
ਇੰਨਾ ਮੁੱਲ ਨਾ ਗਲਤ ਕਰਿਆ ਕਰੋ।
ਬਾਕੀ ਭਾਅ ਪੜਤੇ ਜਾਂ ਪਸ਼ੂ।
ਹਾਂ,
ਲਓ ਦੋਸਤੋ 68,000 ਦੀ ਇਹ ਤੁਹਾਨੂੰ ਝੋਟੀ ਮਿਲੂਗੀ, ਦੂਜਾ ਸੂਆ ਸੂਈ ਆ। ਬਾਕੀ ਤੁਸੀਂ ਵੇਖੋ, ਠੀਕ ਆ, ਲੰਬਾਈ ਲੰਬੂਈ ਚੈੱਕ ਕਰੋ, ਥਣ ਲੇਵੇ ਦੀ ਸਾਫ ਸੁਥਰੀ ਆ। ਤੇ ਦੁੱਧ ਇਹਨੇ ਕਰਮ ਵਾਲੀ ਨੇ ਵੀ ਚੰਗਾ ਚਵਾਈ ਜਾਣਾ, ਠੀਕ ਆ ਜੀ।
ਬਹੁਤ ਚੰਗੀ ਜੀ, ਕਾਲੀ ਸ਼ਾਹ ਮਾਰੀ। ਹਾਂ, ਦੁੱਧ ਵਿੱਚ ਜਿਹਦੇ ਕੇ ਸਾਈ ਕੋ ਚੱਲ ਗਈ ਝੋਟੀ 10 ਕਿਲੋ ਚਵਾ ਦੂਗੀ।
ਤੇ ਖਰੇ ਪਸ਼ੂ ਆ, ਜਿੱਦਾਂ ਪ੍ਰਤਾਪ ਨੇ ਕਹਿ ਦਿੱਤਾ ਵੀ ਮੁੱਲ ਹੱਥ ਜੋੜ ਕੇ ਬੇਨਤੀ ਆ ਵੀ ਪਹਿਲਾਂ ਹੀ ਜਾਇਜ਼ ਕਰੋ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਫਿਰ ਸਤਨਾਮ ਅੱਗੇ ਆਪਣੇ ਕੋਲ ਜਿਹੜੀ ਉੱਚੇ ਬੱਚੇ ਚ ਆ ਗਈ।
ਇਹ ਹਾਂਜੀ ਵੀਰ ਜੀ, ਤੀਜਾ ਸੂਆ ਮੈਂ ਸੂਈ ਜੇ, 3 ਮਹੀਨੇ ਮੈਂ ਸੂਈ ਆ, ਕੱਟਾ ਜੇ ਮਗਰ।
ਲਓ ਜੀ ਮਗਰ ਕੱਟਾ, ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਈਏ, 3 ਕੁ ਮਹੀਨਿਆਂ ਦਾ ਸੂਆ ਉੱਚਾ, ਠੀਕ ਆ ਜੀ। ਆਹ ਬੱਚਾ ਜੇ ਮਗਰ ਕੱਟਾ ਤੇ ਮੱਝ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਦੇ ਆ, ਪੂਰੀ ਡਿਟੇਲ ਮਿਲ ਜਾਂਦੀ ਆ ਤੁਹਾਨੂੰ। ਇਹਦਾ ਵੀਰ ਸੂਆ ਕਿੰਨਾ ਹੋਊਗਾ?
ਸੂਆ ਤੀਜਾ ਜੀ।
ਤੀਜਾ।
ਹਾਂਜੀ ਹਾਂਜੀ।
ਤੇ ਸੂਈ 3 ਮਹੀਨਿਆਂ ਦੀ, ਦੁੱਧ ਕਿੰਨਾ?
ਦੁੱਧ ਇਹਦੇ ਕੋਲ ਵੀਰ ਜੀ ਹੁਣ 8 7 ਕਿਲੋ ਮੈਂ ਕੋ ਪੱਕਾ ਦੁੱਧ ਹੋਊਗਾ।
ਲਓ ਜੀ, 7 ਕਿਲੋ ਪੱਕਾ ਦੁੱਧ ਜਿਹੜਾ ਆਹ ਵੇਖੋ,
ਹਾਂਜੀ, ਜਿਹੜਾ ਦੋ ਟਾਈਮ ਚੋਣ ਵਾਲਾ ਦੁੱਧ ਆਪਾਂ ਆਂਦੇ ਤੇ ਇਹ ਨਾ ਨਾ ਚੋਣ ਨਹੀਂ ਵੀਰ ਜੀ, ਚੋਣ ਨਾਲ ਡੰਗਰ ਮਾੜਾ ਹੋਊਗਾ।
7 ਕਿਲੋ। ਸੋ ਚੋਣ ਚਾਣ ਦੇ ਵਿੱਚ ਕੋਈ ਡਿਫੈਕਟ ਤਾਂ ਨਹੀਂ?
ਉਹ ਤੁਹਾਨੂੰ ਪਹਿਲਾਂ ਦੱਸਿਆ ਵੀ ਚਵਾਈ ਦਾ ਨਾ ਕੋਈ ਆ ਕੇ ਫੇਰ ਕਰੂ।
ਠੀਕ। ਲਓ ਜੀ, 7 ਕਿਲੋ ਦੁੱਧ, ਸੋ ਦੋਨੋਂ ਟਾਈਮ ਜਿਹੜੀ ਬੱਚੇ ਦੇ ਮਿਲਦੀ, ਬੱਚੇ ਤੇ ਮਿਲਦੀ ਹੈ ਨਾ?
ਬੱਚੇ ਕੱਟੇ ਦੇ, ਦੋਵੇਂ ਟਾਈਮ ਕੱਟੇ ਦੇ।
ਲਓ ਜੀ, ਬੱਚੇ ਤੇ ਮਿਲਦੀ ਹੈ, ਠੀਕ ਹੈ।
ਤੇ ਇਹਨੂੰ ਵੀਰ ਜੀ ਹੁਣ ਮੇਰੇ ਹਿਸਾਬ ਨਾਲ ਇਹਨੂੰ 8 ਦਿਨ ਹੋ ਗਏ ਇਹਨੂੰ, ਮਤਲਬ ਟੀਕਾ ਉਹਨਾਂ ਦਾ ਭਰਿਆ ਸੀ ਮੈਂ ਇਹਨੂੰ, ਤੇ ਇਹਨੇ ਕੱਲ ਨਾ ਅੱਟ ਮਾਰਿਆ ਬੜਾ ਮੋਟਾ।
ਅੱਛਾ ਜੀ,
ਮੇਰੇ ਹਿਸਾਬ ਨਾਲ ਮੈਂ ਖਲੋ ਵੀ ਗਈ ਕਰਮਾਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੀਰਾਂ ਦਾ ਵੀ ਗੱਭ ਅੱਟ ਜਿਹੜਾ ਦੇਖੀ ਆ, ਹੋ ਸਕਦਾ ਵੀ ਕਰਮਾਂ ਵਾਲੀ ਨਿਕਲ ਆਈ ਤੇ ਗਾਂ ਕਿਸੇ ਭਰਾ ਦੀ ਕਿਸਮਤ ਆ, ਠੀਕ ਆ ਜੀ।
ਹਾਂਜੀ, ਸੂਲ ਮੈਂ ਰੋਕ ਤੇ ਵੀਰ ਜੀ ਨੇ ਜਾਣਾ ਹੀ ਆ।
ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਦੁੱਧ ਦੱਸਤਾ ਇੱਕ ਵਾਰੀ ਫਿਰ ਵੀਰ,
7 ਕਿਲੋ ਵੀਰ ਜੀ, ਜਿਸ ਤਰ੍ਹਾਂ ਇਹ ਕੰਡੇ ਦੇ ਵੀਰ ਕੋਈ ਜਿੱਦਾਂ ਮਰਜ਼ੀ ਚਾੜੀ ਜਾਵੇ ਆਦਾ।
7।
ਹਾਂਜੀ ਹਾਂਜੀ।
ਲਓ ਜੀ, 7 ਕਿਲੋ ਦੁੱਧ ਵੀ ਦੱਸਤਾ, ਠੀਕ ਆ ਜੀ। ਇਹਦੇ ਥੱਲੇ ਜਿਹੜਾ ਹਾਜ਼ਰ ਆ ਬਿਲਕੁਲ, ਤੇ ਪੋਲੀ ਆ ਬਿਲਕੁਲ ਰੂਮ ਵਰਗੀ ਆ।
ਚੋਣ ਇੱਕ ਨੰਬਰ ਤੇ ਪੋਲੀ ਪੂ ਕਰ ਗਈ। ਹਾਂਜੀ
ਜਿਹੜੀ ਫੇਸ ਕੁਆਲਿਟੀ ਤੋਂ ਆ, ਮੂੰਹ ਮੱਥੇ ਦੀ ਇੱਕ ਵਾਰੀ ਤੁਸੀਂ ਵੇਖੋ। ਸਿੰਘ ਜਿਹੜਾ ਦੋਸਤੋ ਬੈਕ ਸਾਈਡ ਨੂੰ ਜਿਹੜਾ ਖੁੱਲਾ ਸਿੰਘ ਆ, ਤੇ ਬਾਕੀ ਬੰਤਰ ਬੁੰਤਰ ਦੀ ਪੂਰੀ ਰਾਜੀ ਆ, ਠੀਕ ਆ, ਵਜਨ ਲੋਡ ਦੇ ਵਿੱਚ ਆ, ਤੇ ਚੋਣ ਚਵਾ ਵੀ ਬਿਲਕੁਲ ਇੱਕ ਨੰਬਰ।
ਹਾਂਜੀ।
ਮਗਰ ਬੱਚਾ ਜਿਹੜਾ ਕੱਟਾ, ਕੱਟੇ ਤੇ ਮਿਲਦੀ ਦੋਵੇਂ ਡੰਗ।
ਕੱਟਾ ਜੀ, ਦੋਵੇਂ ਟਾਈਮ ਕੱਟੇ ਮੈਂ ਰਿੰਗ ਰਿੰਗ ਮਿਲਦੀ ਹੈ ਜੀ।
ਤੂੰ ਡਾਂਗਾ ਕੱਟ ਲਈ।
ਲਓ ਵੀ ਭਰਾਵੋ, ਠੀਕ ਆ,
ਚਵਾਈ ਬਹੁਤ ਫਸਟ ਕਲਾਸ ਲੱਗੀ ਹੈ।
ਹਾਂ ਦੇਖੋ। ਲੈ ਵੀ ਵੀਰ ਸਤਨਾਮ, ਅੱਜ ਕਿੰਨੇ ਦੀ ਦੇਣੀ ਫਿਰ ਆਪਾਂ ਇਹ?
ਲਾੜਾ ਲੂੜਾ। ਇਹ ਵੀਰ ਜੀ ਉਦੋਂ ਆਪਣਾ ਮੈਂ ਤਾਂ 45,000 ਰੁਪਇਆ ਮੁੱਲ ਪਾਇਆ, 45 ਚੋਂ ਰੇਟ ਤਾਂ ਆਪਣਾ ਫਿਕਸ ਹੁੰਦਾ ਜੀ, 200 ਰੁਪਇਆ ਛੋੜ।
ਉਦੋਂ ਆਪਾਂ ਪਾਈ ਸੀ ਵੀਡੀਓ 'ਚ।
ਹਾਂਜੀ ਹਾਂਜੀ। ਤੇ 45 ਦੀ ਮੈਂ ਵੇਚੀ ਜੀ।
ਹਾਂਜੀ,
ਹਾਂ
ਇਹਦਾ ਨਾ ਮੁੜ ਕੇ ਉਹਨਾਂ ਨੇ 1500 ਰੁਪਇਆ ਆਪਾਂ ਨੂੰ ਸਾਈ ਪਾਈ ਸੀ ਵੀ ਆਂਦੇ ਵੀ ਸਿਰੇ ਪੈਸੇ ਦੇ ਕੇ ਮੈਂ ਲੈ ਜਾਵਾਂਗੇ, ਤੇ ਮੁੜ ਕੇ ਕਹਿੰਦੇ ਵੀ ਮੈਂ ਲੱਦ ਲਿਆ, ਉਹਦੇ ਪੈਸੇ ਲੈ ਜਾਓ।
ਆ
ਤੇ ਵੀਰ ਜੀ ਅਸੀਂ ਨਹੀਂ ਖੜੀ ਤੁਹਾਡੇ ਕੋਲ ਕਾਗਜ਼।
ਅੱਛਾ ਜੀ,
ਤੇ 1500 ਰੁਪਇਆ ਜਗਰਾਵਾਂ ਦੇ ਬੰਦੇ ਸੀਗੇ, 1500 ਰੁਪਇਆ ਮੁੜ ਕੇ ਉਹਨਾਂ ਨੇ ਨਾ ਸਾਤੋਂ ਮੰਗਿਆ ਨਾ ਹੀ ਦਿੱਤਾ।
ਸਮਾਂ ਨਹੀਂ ਗਾ ਸੰਧੂ ਸਾਹਿਬ, ਧਾਰ ਦਾ ਸਮਾਂ ਨਹੀਂ, ਮੁੜ ਕੇ ਅਗਲਾ ਜਾ ਕੇ ਕਹੀ ਜਾਂਦਾ
ਅੱਛਾ ਜੀ,
ਨਹੀਂ। ਜਿਹੜੀ ਗੱਲ ਆ
ਆਹ ਉਹ ਹੁਣ 15 ਆਪਾਂ ਲੈਸ ਕਰਕੇ ਤੇ ਮੈਂ ਦੇ ਦਾਂਗਾ।
ਚਲੋ ਲੈਸ ਹੋ ਗਿਆ ਉਹਨੇ ਚੋਂ।
ਆਹ
15 ਹੋਣੀ, ਹੁਣ ਦੋ ਹੀ ਕਰਕੇ ਲਿਸ 500 ਆਪਣੀ ਨਾਲ ਵੀ ਮਾਨ ਤਾਨ ਕਰਕੇ ਨਾ ਸਤਨਾਮ ਸਿਆਂ।
ਆਹੋ,
ਇਹ 3 ਉੱਤੇ 40 ਦੀ ਦੇ ਦਾਂਗੇ ਸਰਦਾਰ ਜੀ।
43 ਦੀ,
ਹਾਂ, 43 ਦੀ ਤੇ ਭਾਅ ਬਿਲਕੁਲ ਜਾਇਜ਼ ਆ।
ਠੀਕ ਆ। ਤਾਂ ਦੁੱਧ ਵੀ ਚਲੋ ਚੰਗਾ ਥੱਲੇ।
ਹਾਂ, ਇਹਦੋਂ ਭਾਅ ਹੁਣ ਆਹੋ।
ਦੁੱਧ ਤੇ ਵੀਰ ਜੀ ਬਹੁਤ ਚੰਗਾ।
ਤੇ ਕਈ ਤੇ ਜੇ ਸੰਧੂ ਸਾਹਿਬ ਹੁਣ ਟਾਈਮ ਲੱਗਦਾ, ਗੱਲ ਕਰਨੀ ਨਹੀਂ ਚਾਹੀਦੀ, ਕਈ ਤੇ ਹੁਣ ਐ ਬੁੱਢੜਾ ਖੋਲੀਆਂ ਦਾ, ਇਹਦਾ 70, ਇਹਦਾ 72।
ਓ ਯਾਰ ਬੰਦਾ ਬਣਿਆ ਕਰ।
ਓ ਯਾਰ ਖਲੋ ਜਾ ਤੂੰ, ਬੰਦਾ ਕਿਉਂ ਬਣਿਆ ਕਰ। ਮੈਂ ਕੱਲ ਦੀ ਵੀਡੀਓ ਵੇਖਣ ਡਿਆ ਸੰਧੂ ਸਾਹਿਬ, 70 75, ਮੈਂ ਕਿਹਾ ਆ ਗਿਆ ਗਾੜੀ ਸਿਆਲ ਤੇ 10 ਬੰਦਿਆਂ ਨੂੰ ਆਵਾਜ਼ਾਂ ਮਾਰਨਗੇ ਵੀ ਆਈ ਉਰਾਂ ਮਾੜਾ ਜਿਹਾ ਵੀਰ ਬਣ ਕੇ ਆਈ, ਭਗਵੰਤ ਸਿਆ ਆਈ,
ਆਈਏ
ਮੈਂ ਠਾਈਏ।
ਬਲਵੰਤ ਸਿਆ, ਤੇ ਆਉਣਾ ਕਿਸੇ ਨੇ ਨਹੀਂਗਾ ਮੁੜ ਕੇ। ਉਹਨੇ ਮੇਰੇ ਵਰਗੇ ਨੇ ਵੇਖ ਕੇ ਨਾ ਕੰਨੀ ਕਰਤਾ ਜਾਣੀ ਵੀ ਆ ਗਿਆ ਯਾਰ।
ਮੱਝ ਠਾਉਣ।
ਜੇ ਨੁੱਕਰ ਤੇ ਖਲੋਂਦੇ ਆ ਨਾ ਮੇਰੇ ਵਰਗੇ, ਉਹਨਾਂ ਉਦੋਂ ਕੰਨੀ ਪਾਸੇ ਕਰ ਜਾਣੀ, ਯਾਰ ਫੇਰ ਸਿਆਪਾ ਪਾਉਣਾ ਇਹਨੇ, ਮੱਝ ਠਾਉਣੀ ਹੂੰ। ਤੇ ਵੀਰ ਬਣ ਕੇ ਨਾ ਬੁੱਢਣਾ ਮਈਆਂ ਦਾ ਇੰਨਾ ਮੁੱਲ 40 42 ਵਾਲੀਆਂ ਦਾ 80 70। ਮੈਂ ਭਰਾਓ ਤੁਹਾਡੇ ਤੋਂ ਮਾਫੀ ਮੰਗਦਾ ਵਾਂ ਵੀਰ, ਇਹ ਕੰਮ ਨਾ ਕਰਿਆ ਕਰੋ, ਇੰਨਾ ਮੁੱਲ ਨਾ ਕਰਿਆ ਕਰੋ।
ਵੈਰੀ ਗੁੱਡ, ਬਿਲਕੁਲ ਬਿਲਕੁਲ।
ਇਹਦਾ ਵੀ ਅਸੀਂ ਕਰ ਸਕਦੇ ਹਾਂ।
ਆ ਚਲੋ ਆ ਵੀਰ ਜੀ, ਕਮਾਈਆਂ ਤੇ ਕੰਮ ਕਰਦੇ, ਅਗਲੇ ਦੇ ਭੈਣ ਭਰਾ ਦੇ ਕੋ ਪੱਲੇ ਪਵੇ।
ਲਓ ਵੀ ਗੱਲਾਂ ਸਿੱਧੀਆਂ ਦੋਸਤੋ, ਸਿੱਧੀਆਂ ਜਿਹੀਆਂ ਗੱਲਾਂ ਨੇ, ਠੀਕ ਆ ਜੀ। ਅੱਗੇ ਪਿੜ ਪੱਲੇ ਵੀ ਕਿਸੇ ਦੇ ਪੈ ਜੇ, ਐਵੇਂ ਨਜਾਇਜ਼ ਹੋਣਾ ਮੰਗੋ, ਠੀਕ ਆ ਜੀ।
ਹਾਂਜੀ ਹਾਂਜੀ। ਕੰਮ ਤੇ ਹਰ ਕੋਈ ਆਪਾਂ ਵੀ ਕਮਾਈਆਂ ਤੇ ਕਰਦੇ, ਕਿਹੜਾ ਘਾਟਾ ਪਾ ਕੇ ਦੇਣ ਆ।
ਬਿਲਕੁਲ ਬਿਲਕੁਲ। 43,000 ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ।
ਹਾਂ, ਅਸੀਂ ਕਿਹੜੀਆਂ ਘਾਟੇ ਨਾਲ ਦੇਣ ਡਏ
ਇੱਕ ਆ ਵੈੜ ਤੁਹਾਨੂੰ ਦਿਖਾਉਣੇ ਆ, ਕੱਦ ਬੁੱਤ ਵਾਲੀ ਆ, ਇਹ ਵੀ ਸਾਜੀ ਸੱਜਰ ਸੂਈ ਹੈ।
ਹਾਂਜੀ, ਇਹ ਵੀਰ ਜੀ 15 ਦਿਨਾਂ ਦੀ ਸੂਈ ਹੋਊਗੀ, 15 ਦੀ ਕਿੱਲੇ ਕੋਈ ਭੈਣ ਭਰਾ 20 ਦੀ ਕਿੱਲੇ, ਮਗਰੇ ਦੇ ਵੱਛੀ ਜੇ ਤੇ 13 ਕਿਲੋ ਦੁੱਧ ਜੇ।
ਕਿੰਨੇ ਕੁ ਦਿਨ ਹੋ ਗਏ ਇਸ? ਠੀਕ ਹੈ ਜੀ। ਲਓ ਜੀ, 13 ਕਿਲੋ ਦੁੱਧ, 15 ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ ਆ। ਤੇ ਸੂਆ ਵੀ ਸਤਨਾਮ ਕਿੰਨਾ ਤੀਜਾ ਹੋਊਗਾ?
ਸੂਆ ਵੀਰ ਜੀ ਤੀਜਾ ਹੀ ਮੰਨ ਲਓ ਆ, ਉਹਦਾ ਭਾਵੇਂ ਆਖ ਲਓ ਫੇਸ ਫੂਸ ਚੰਗਾ, ਦੂਜੇ ਨਾਲ ਦੀ ਤੀਜੇ ਗਾਂ ਹੈਗੀ ਆ।
ਲਓ ਜੀ, ਵਜਨ ਲੋਡ ਤੁਸੀਂ ਚੈੱਕ ਕਰੋ, ਫੁੱਲ ਵਜਨ ਲੋਡ ਦੇ ਵਿੱਚ ਆ। ਤੇ HF ਦੋਸਤੋ ਕ੍ਰੋਸ ਦੇ ਵਿੱਚ ਆ, ਬੋਦੀ ਵਾਲੀ ਆ, ਕੰਨ ਕੁੰਨ ਛੋਟੇ ਆ ਤੇ ਵਜਨ ਲੋਡ ਪੂਰਾ, ਕੱਦ ਬਹੁਤ ਵੱਡਾ ਹੈ ਤੇ ਦੁੱਧ 13 ਕਿਲੋ ਨੈਟ, 15-16 ਦਿਨਾਂ ਦੀ ਸੂਈ ਆ।
ਹਾਂਜੀ, 13 ਕਿਲੋ। ਹਾਂਜੀ ਵੀਰ ਜੀ, ਰਾਤੀ ਆਈ ਆ ਗਾਂ, ਦੁੱਧ ਜੇ ਆਪਣੇ ਕੋਲ 2 ਦਿਨ ਰਹਿ ਗਈ ਫੇਰ ਤੇ ਕਰ ਦਾਂਗੇ 16 17 ਕਿਲੋ ਹੀ।
ਠੀਕ ਆ ਜੀ। ਹਾਂਜੀ,
ਖਾਂਦੀ ਪੀਂਦੀ ਬੜਾ, ਚੋਣ ਵੀ ਬੜੀ ਸਵਾਦੀ ਬਣਦੀ, ਬਹੁਤ ਚੰਗੀ ਹੈ।
ਠੀਕ ਆ ਜੀ। ਚੁਆ ਪਸਮਾ ਇੱਕੇ ਵਾਰੀ ਹੈ ਤੇ ਬਰਾਬਰ ਥਣ ਬਿਲਕੁਲ।
ਇੱਕ ਉਹ ਤੇ ਵੀਰ ਜੀ ਉਹ ਗੱਲਾਂ ਹੀ ਛੱਡ ਦੋ, ਜਵਾਬ ਸਮਾਨ ਵਾਲੀ ਤੁਹਾਨੂੰ ਕੋਈ ਲਾਂਭਾ ਦਿੰਦਾ, ਭਾਵੇਂ ਕੋਈ ਭੈਣ ਭਰਾ ਇਦਾਂ ਆਨਲਾਈਨ ਮੰਗਾ ਲੇ, ਇਹ ਨਾ ਤੁਹਾਨੂੰ ਫੋਨ ਕਰਕੇ ਆਖੂ ਵੀ ਗਰੰਟੀ ਤੇ ਗਾਂ ਆਈ ਸੀ ਤੇ ਚੋਣ ਕੋਈ ਵੀ ਡੰਗਰ ਆ ਮਾੜਾ ਨਿਕਲਿਆ।
ਠੀਕ ਹੈ। ਆ ਤੇ ਚੋਣ ਮਾੜੀ ਨਿਕਲੀ ਆ।
ਹਾਂ, ਉਹ ਨਹੀਂ ਤੁਹਾਨੂੰ ਲਾਂਭਾ ਨਾ ਅਜੇ ਤੱਕ ਆਇਆ, ਨਾ ਤੁਹਾਨੂੰ ਆਊਗਾ।
ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ। ਮੈਨੂੰ ਲੱਗਦਾ ਵੀ ਸਤਨਾਮ ਰੋਜ਼ ਦੇ ਕੋਈ 8-7 ਪਸ਼ੂ ਹੱਥੋਂ ਨਿਕਲਦੇ ਆ,
ਮਾੜਾ ਹੁੰਦਾ ਨਾ
ਹਾਂਜੀ ਹਾਂਜੀ
ਤੇ ਨਹੀਂ ਤਾਂ ਲਾਂਭਾ ਤੇ ਇੱਕ ਪਸ਼ੂ ਵੇਚ ਕੇ ਉਹਦਾ ਆ ਜਾਂਦਾ।
ਸਾਡੇ ਸਾਹਮਣੇ ਭਾਜੀ ਬਾਬਾ ਬੁੱਢਾ ਸਾਹਿਬ ਦੀ ਇੰਨੀ ਕਿਰਪਾ, ਬਾਬੇ ਬਿਧੀ ਚੰਦ ਦੀ, ਮਾਲ ਖਲੋਂਦਾ ਹੀ ਨਹੀਂਗਾ।
ਹਾਂਜੀ ਹਾਂਜੀ। ਵੇਖੋ ਵੀਰ ਜੀ,
ਹਾਂ, ਸਹੀ ਕੰਮ ਕਰਾਂਗੇ ਤੇ ਭਾਜੀ
ਹਾਂ ਬਿਲਕੁਲ ਜੀ,
ਵੇਖੋ ਜੀ,
ਸਹੀ ਕੰਮ ਹੋਣਾ।
ਬਿਲਕੁਲ ਬਿਲਕੁਲ ਬਿਲਕੁਲ।
ਦੁੱਧ ਦਾ ਕਰਕੇ ਅਗਲੇ ਨੇ ਭੈਣ ਭਰਾ ਨੇ ਪੈਸੇ ਲਾਉਣੇ ਆ, ਤੇ ਜੇ ਚੋਣ ਹੀ ਨਾ ਚੰਗਾ ਹੈ, ਦੁੱਧ ਹੀ ਨਾ ਹੈ, ਤੇ ਫਿਰ ਕਾਹਦਾ?
ਚੋਣ ਹੀ ਨਾ ਫਿੱਟ ਬੈਠਾ ਵੇਖੋ ਜੀ ਫੇਰ ਹਨਾ।
ਹਾਂ, ਇਹ ਚੱਕ। ਹਾਂਜੀ, ਖਾਣੇ ਬਣਾਉਂਦੀ ਰੋਜ਼ ਰੋਜ਼ ਦਾ ਖਾਣਾ ਬਣਾਉਂਦੀ ਹੈ,
ਹਾਂ ਲਓ ਵੀ ਭਰਾਵੋ, ਠੀਕ ਆ।
ਪੋਲੀ ਆ, ਦੁੱਧ ਵਾਲੀ ਆ।
ਤੋ ਚਾਰੇ ਥਾਂ ਨਾ ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਦੁੱਧ 13 ਕਿਲੋ ਆ, 15 ਦਿਨਾਂ ਦਾ ਸੂਆ, ਮਗਰ ਬੱਛੀ ਆ, ਠੀਕ ਆ ਜੀ।
ਹਾਂਜੀ, ਵੱਛੀ ਮਗਰ ਜੀ, ਜਰਸੀ ਦੀ ਵੱਛੀ ਮਗਰ ਟੌਪ ਦੀ ਉਹ ਵਾਲੇ ਮੂੰਹ ਕਰਕੇ
ਬੱਚਾ ਵੀ ਤੁਹਾਨੂੰ ਦਿਖਾਉਣੇ ਇੱਕ ਵਾਰੀ ਨਾਲ ਹੀ। ਆਹ ਕਰੋ ਚੈੱਕ, 15 ਕੁ ਦਿਨਾਂ ਦਾ ਬੱਚਾ ਹੋਊਗਾ।
ਹਾਂ ਜੀ ਭਾਜੀ,
ਆਹ ਵੇਖਿਓ ਮਾੜਾ ਜਿਹਾ, ਆਹ ਬੱਛੀ ਆ ਮਗਰ, ਠੀਕ ਆ, ਬਦਾਮੀ ਰੰਗ 'ਚ ਬੱਛੀ ਆ, ਠੀਕ ਆ।
ਵੱਛੀ ਵਾਲੀ ਟੌਪ ਦੀ ਕੰਨ ਕੋਲ। ਹਾਂਜੀ,
ਅੱਛਾ ਵੀ ਸਤਨਾਮ, ਕੀ ਮੁੱਲ
ਮੁੱਲ ਤੇ ਵੀਰ ਜੀ ਹੁਣ ਗਾਈ ਵੱਡੀ ਆ, ਭਾਵੇਂ 52 55 ਹੀ ਕਰ ਲਈਏ, ਇਹਨੇ ਫੇਰ ਤੜਫਣਾ ਵਾ।
ਉਹ ਵੱਡੀ ਹੋਵੇ ਛੋਟੀ ਹੋਵੇ ਤੂੰ ਬਿਲਕੁਲ ਮੁੱਲ ਜਾਇਜ਼ ਕਰ। ਹਾਂ,
ਨਾ?
ਦੋ ਛੱਡਦੇ 50,000 ਤੇ।
50 48 ਦੀ
ਹਾਂ
ਕਿੰਨਾ ਦੋ ਛੱਡ ਦਾਂਗੇ, ਲਾ ਕੇ ਸੁੱਟ ਦੇਣੀ ਸੰਧੂ ਸਾਹਿਬ, 45 ਚੋਂ 500 ਰੁਪਈਆ ਛੋੜ ਆ।
ਲਾ ਕੇ ਸੁੱਟ ਕੇ, ਜਿਵੇਂ ਪ੍ਰਤਾਪ ਆ ਦਿੰਦਾ ਵੀ ਲਾਹ ਲਾ ਸੁੱਟ ਗਏ। 44.5 ਦੀ,
44.5। ਉਹ ਕੁਛ ਨਹੀਂ, ਤੂੰ ਰੋਈ ਜਾਣਾ ਵਾ, ਆਪਾਂ ਵਿਕਦੀਆਂ ਵਾਲੀ ਗੱਲ ਕਰਨੀ ਆ,
ਵੀਰ ਜੀ, ਵੱਛੀ ਬੜੀ ਚੰਗੀ ਆ।
ਠੀਕ ਆ।
ਰੋਈ ਤੇ ਜਾਣਾ। ਮੇਰੀ ਗੱਲ ਸੁਣ, ਗਾਹਕ ਤਦੇ ਹੀ ਆਉਂਦੇ ਆ। ਆਹੋ, ਜੇ ਇੰਨਾ ਮੁੱਲ ਕਰਾਂ ਅਗਲਾ ਖੜਾ ਕੇ ਨਹੀਂ ਵੇਖਣੀ।
ਓਏ ਉਹ ਤਾਂ ਹੈ, ਚਲੋ ਆਪਾਂ
ਹਾਂ,
ਆ ਨਹੀਂ ਨਹੀਂ,
ਕਮਾਈ ਕਮੂਈ
ਨਹੀਂ ਸਹੀ ਗੱਲ ਸੰਧੂ ਸਾਹਿਬ, ਭਰਾਵਾਂ ਦਾ ਫੁੱਲ ਮਾਣ ਆ।
ਬਿਲਕੁਲ ਪੱਧਰ ਜਾ ਕੇ। ਆਹੋ, ਤਾਂ ਹੀ ਆਪਣੇ ਭੈਣ ਭਰਾ ਵੱਲੋਂ 8-7 ਪਸ਼ੂ ਪਾਈ ਦਾ, 8-7 ਪਸ਼ੂ ਨਵੇਂ ਹੁੰਦੇ ਇੱਥੇ।
ਵੇਖ ਜਾਂਦੇ, ਬਾਬੇ ਦੀ ਬਹੁਤ ਕਿਰਪਾ ਜੀ।
ਹਾਂਜੀ, ਆ
ਹਾਲੇ ਵੀਰ ਜੀ ਉਹਦਾ ਵੀ ਚੁਬਾਰੋਂ ਵੀ ਨਿਕਲ ਜਾਂਦੀਆਂ ਇੱਕ ਦੋ ਜਿਹੜੀਆਂ। ਆਹ ਵੇਖੋ
ਬਿਲਕੁਲ ਬਿਲਕੁਲ। ਦੋ ਚਾਰ ਪਸ਼ੂ ਵੈਸੇ ਵੀ ਪੁਰਾਣੇ, ਉਹ ਪਿਛਲੀਆਂ ਵੀਡੀਓ ਤੋਂ ਪਸ਼ੂ ਆ ਜਾਂਦੇ ਵਿਕਦੇ ਚਲੋ ਚੰਗੀ ਗੱਲ ਆ।
ਭੈਣ, ਹਾਂਜੀ, ਆ ਕੇ ਭੈਣ ਭਰਾ ਲੈ ਜਾਂਦੇ ਆ। ਜਿੱਦਾਂ ਹੁਣ ਕੋਈ ਇਹਨਾਂ ਦੇ ਵੇਖਣਾ, ਕੋਈ ਹੋਰ ਫਿੱਟ ਆ ਗਈ।
ਲਓ ਜੀ, 44,500 ਦੀ ਵੀਰਿਓ ਇਹ ਮਿਲੂਗੀ ਤੁਹਾਨੂੰ, 15 ਦਿਨਾਂ ਦੀ ਸੂਈ, 13 ਕਿਲੋ ਦੁੱਧ, ਮਗਰ ਵੱਛੀ ਆ, ਤੱਜਾ ਸੂਆ।
ਹਾਂਜੀ, ਸਾਫ ਸੁਥਰੀ ਬਹੁਤ ਆ। ਜੇ ਕਿ ਵੀਰ ਕੋਈ ਚੰਗੀ ਸੇਵਾ ਵਾਲੇ ਕੋਲ ਚੱਲ ਗਈ, ਦੁੱਧ 16 17 ਕਿਲੋ ਗਾਂ ਭਰਾਓਗੇ।
ਆਹ ਕਰੋ ਚੈੱਕ, ਠੀਕ ਆ ਜੀ।
ਵੱਡੀ ਗਾਂ।
ਹਾਂਜੀ,
ਤੇ ਬਾਕੀ ਤੁਹਾਡੇ ਸਾਹਮਣੇ ਆ ਰੰਗ ਢੰਗ ਪੂਰੇ ਜਿਹੜੇ ਤੁਸੀਂ ਵੇਖ ਲਓ ਫੈਸ਼ਨ ਡਿਜ਼ਾਈਨ। ਇਸ ਤੋਂ ਬਾਅਦ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ।
ਇਹ ਵੀ ਜੀ ਹੁਣ ਜਰਸੀ ਕ੍ਰਾਸ ਕਹਿ ਲਓ, ਮਤਲਬ ਸ਼ਾਹੀ ਵਾਲਾ ਕਹਿ ਲਓ, ਜਿੱਦਾਂ ਮਰਜ਼ੀ ਕਹਿ ਲਓ।
ਪਹਿਲਾਂ ਨਹੀਂ ਇਹ?
ਪਹਿਲਣ ਛੇ ਦੰਦ ਆ, ਠੰਡੀ ਹੱਦੋਂ ਬਾਹਲੀ ਆ, 14 15 ਦਿਨਾਂ ਦੇ ਮਗਰ ਬੱਚਾ ਤੇ ਦੁੱਧ ਇਹਦੇ ਕੋਲ 13 ਕਿਲੋ ਹੈ।
ਹਾਂ ਹਾਂ, ਤੇ ਇਹ ਵੀ 13 ਕਿਲੋ ਤੇ ਚੱਲਣ ਡਈ ਆ।
ਹਾਂਜੀ, 13 ਚੱਲਣ ਦੀ।
ਲਓ ਵੀ ਪਲੂਣ ਵੱਛੀ ਆ, ਮਗਰ ਵੱਛਾ ਇਹਦੇ, 15 ਦਿਨਾਂ ਦੀ ਸੂਈ ਏ, ਦੁੱਧ ਇਹਦੇ ਥੱਲੇ ਵੀ ਦੋਸਤੋ 13 ਕਿਲੋ ਹਾਜ਼ਰ ਆ।
ਲੈ ਜਾ, ਮਗਰ ਬੱਚਾ ਜੀ। ਹਾਂਜੀ,
ਤੇ ਪਲੂਣ ਪਹਿਲਾ ਸੂਆ ਵੱਛੀ ਆ ਜੀ।
ਕੋਈ ਵੱਛੀ ਨੂੰ ਵੰਗਾ ਪਾਉਣ ਦੀ ਲੋੜ ਨਹੀਂ, ਲੱਤ ਨਹੀਂ ਕਿਤੇ ਫੁੱਟਦੀ ਹੱਡੀ ਤੇ ਸ਼ਾਮ ਨੂੰ ਚੋਣ ਦੇਣਾ ਨੇ ਮੇਲਾ ਲਾ ਕੇ।
ਵੰਗਾ ਵੰਗਾ ਕੋਈ ਰੱਸੀ ਰੁੱਸੀ?
ਨਾ ਲੋੜ ਹੀ ਨਹੀਂ ਵੀਰ ਜੀ, ਹੁਣ ਆਪਾਂ ਘਰਾਂ ਕਰਾਉਣੇ, ਬਹੁਤੀ ਜ਼ਿਆਦਾ ਠੰਡੀ।
ਅੱਛਾ, ਇਸੇ ਤਰ੍ਹਾਂ ਹੀ। ਤਾਂ ਦੋਸਤੋ ਇਸੇ ਤਰ੍ਹਾਂ ਬੈਠ ਕੇ ਜਿਹੜੀ ਚਵਾਈ ਹੁੰਦੀ ਆ, ਕੋਈ ਵੰਗਾ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਗੀ।
ਮਗਰ ਇਹਦੇ ਬੱਚਾ, 15 ਦਿਨਾਂ ਦਾ ਸੂਆ, ਪਹਿਲਾ ਸੂਆ ਸੂਈ ਹੈ, ਮੂੰਹੋਂ ਛੇ ਦੰਦ ਹੈ।
ਠੀਕ ਨੂੰ ਖਾ।
ਸੋ ਵੱਛੀ ਕੁਆਲਿਟੀ ਚੈੱਕ ਕਰੋ ਮੂੰਹ ਮੱਥੇ ਦੀ, ਬਿਲਕੁਲ ਛੋਟਾ ਕੰਨ ਬੋਦੀ ਵੱਛੀ ਦੀ ਤੇ ਬਿਲਕੁਲ ਬਦਾਮੀ ਰੰਗ ਦੇ ਵਿੱਚ, ਲਾਲ ਰੰਗ ਵੀ ਆਪਾਂ ਕਹਿ ਦਿੰਦੇ ਹਾਂ, ਬਦਾਮੀ ਰੰਗ ਵੀ।
ਹਾਂਜੀ, ਵਜਨ ਵੀ ਪੂਰਾ ਫੁੱਲ ਪਲੀ ਹੈ ਬੱਚੀ।
ਸੋ ਬਾਕੀ ਥਣ ਥੁਣ ਵੇਖੋ, ਠੀਕ ਹੈ ਜੀ। ਸੋ ਨਵੇਂ ਦੇ ਨਵਾਂ ਪਸ਼ੂ ਆ ਬਿਲਕੁਲ, ਵੱਛੀ ਪਹਿਲਾ ਸੂਆ ਸੂਈ ਹੈ ਤਾਜੀ। ਆਹ ਕਰੋ ਚੈੱਕ। ਸੋ 13 ਕਿਲੋ ਦੁੱਧ ਇਹਦੇ ਥੱਲੇ ਆ, ਠੀਕ ਆ।
ਸਾਰੇ ਬਹੁਤ 13 ਕਿਲੋ ਜੀ ਜਿਹੜਾ ਚੋਣ ਵਾਲਾ ਦੁੱਧ ਹੈ ਜੀ।
ਲਓ ਜੀ, 13 ਕਿਲੋ ਦੁੱਧ ਦੇ ਥੱਲੇ ਕਰਮ ਵਾਲੀ ਦੇ।
ਹਾਂਜੀ
ਤੇ ਬਾਕੀ ਵੱਛੀ ਬਹੁਤ ਖੂਬਸੂਰਤ ਆ, ਉੱਡ ਜੂ ਉੱਡ ਜੂ ਕਰਦੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਵੇਖੋ,
ਤੇ ਚੱਡਾ ਚੱਡਾ ਵੀ ਜੀ ਬੜਾ ਫਿਕਸ ਲੱਗਾ।
ਆ ਫਿਕਸ ਫਿਕਸ ਆ।
ਹਾਂ।
ਲਓ ਜੀ, ਬੰਤਰ ਵੇਖੋ ਪੂਰੀ ਨਿੱਗਰ ਲੇਵੇ ਦੀ।
ਡਰਦੀ ਡਰਦੀ ਜਾਂਦੀ
ਲੈ ਵੀਰ ਸਤਨਾਮ, ਵੱਛੀ ਚੰਗੀ ਹੈ ਵੀਰੇ।
ਹਾਂਜੀ,
ਤੇ ਰੇਟ ਆਪਾਂ ਕਿੰਨੇ ਦੇ ਦੇ ਰਹੇ ਹਾਂ ਅੱਜ ਫਿਰ?
ਵੱਛੀ ਚੰਗੀ, ਮੁੱਲ ਥੋੜਾ ਖੁੱਲ੍ਹਾ ਨਾ ਕਰ ਲਈ।
ਨਹੀਂ, ਵੱਛੀ ਚੰਗੀ ਹੈ, ਮੁੱਲ ਆਪਾਂ
ਨਹੀਂ, ਖੁੱਲਾ ਕਰੇਗਾ ਤੇ ਆਵੇ ਇਧਰੋਂ ਮੈਂ ਕੁੱਥੋਂ ਮਾਰ ਕੇ ਉਧਰ ਸੁੱਟ ਦੂੰ ਅਗਲੇ ਬੰਨੇ ਗਾਡਰ ਤੋਂ। ਖੁੱਲਾ ਨਹੀਂ ਗਾ ਕਰਨਾ ਸਤਨਾਮ ਸਿਆ, ਤੇ ਮੰਗੇਗਾ ਤੇ ਬੰਨੀ ਰੱਖੇਗਾ ਬਾਹਰ ਗਊਸ਼ਾਲਾ ਬਣਾਉਣਾ ਈ।
ਇਹ ਬਲਾ ਨਹੀਂ ਮੰਗਦੇ ਸੀ, ਕਰਦਾ ਕੀ ਆ। ਇਹ ਹਰ ਵੀਡੀਓ ਵਿੱਚ 10-12 ਹਜ਼ਾਰ ਰੁਪਇਆ ਲਿਖਦਾ ਆਂਦਾ ਨਹੀਂ ਜੀ।
ਤੇ ਚੰਗੀ ਗੱਲ ਆ, ਆਪਣੇ ਭੈਣ ਭਰਾ ਉਧਰੋਂ ਵੀ ਸੁੱਖ ਉਹਨਾਂ ਨੂੰ ਵੀ।
ਹਾਂ,
ਤੇ ਭੈਣ ਭਰਾ ਆਉਂਦੇ ਹੀ ਤਦੇ ਆ ਸੰਧੂ ਸਾਹਿਬ,
ਉਹ ਤਾਂ ਹੈ ਹੀ ਹੈ।
ਹਾਂ, ਭੱਜੇ ਭੱਜੇ ਆਉਂਦੇ ਅਗਲੇ ਵੀਰ,
ਕੁਰਸੀਆਂ ਡਾਉਣ ਨੂੰ ਥਾਂ ਨਹੀਂ ਗਾ ਲੱਭਦਾ। ਹਾਂ
ਹਾਂ,
ਭੱਜੇ ਆਉਂਦੇ ਤਾਂ ਕਰਕੇ ਵੀ ਰੇਟ ਸਵੱਲਾ ਤੁਹਾਡਾ।
ਹਾਂਜੀ ਹਾਂਜੀ।
ਤੇ ਦਈਏ ਸਤਨਾਮ 48 ਦੀ,
48 ਦੇ ਦਾਂਗੇ ਜੀ, 48।
ਉਹ ਨਹੀਂ ਨਹੀਂ ਸਤਨਾਮ ਸਿਆ, 48
ਕਰਤਾ ਹੀ ਮਜ਼ਾਕ ਫਿਰ ਤੂੰ
ਨਹੀਂ ਬਜਾ ਨਹੀਂ,
ਬਹੁਤ ਜ਼ਿਆਦਾ।
ਪ੍ਰਤਾਪ, ਬਾਵਾ ਕੰਮ ਹੀ।
ਹਾਂ, ਮੈਂ ਡਾ ਦੂੰ ਹੁਣੇ ਬੂੰਦੀਆਂ, 4000 ਰੁਪਇਆ ਛੱਡ ਦਾਂਗੇ ਵਿੱਚੋਂ ਸੰਧੂ ਸਾਹਿਬ ਇਹ।
ਆਹੋ, ਉਹ ਜਿਵੇਂ ਆਪਣੇ ਮਾਲਵੇ ਵਾਲੇ ਪਾਸੇ ਨੀ ਕਹਿੰਦੇ ਵੀ ਚੌੜ ਕਰਦਾ, ਚੌੜ ਕਰਦੀ ਹੁਣ।
ਚੌ ਚੌ ਕਰ।
ਹਾਂ, ਹੁਣ ਆਪਾਂ ਨੇ ਭਗਤੀ ਨਹੀਂ ਸੰਧੂ ਸਾਹਿਬ ਮਾਰਦੇ ਆ।
ਆਹੋ, ਆ
ਕਈ ਹੁਣ ਵੀਡੀਓ ਦੇ ਉੱਤੇ ਵੇਖੀ ਦੀਆਂ ਵੀਡੀਓ, ਚੱਲ ਭਗਤੀ ਸਾਰੀ ਚੱਲ। ਅਸੀਂ ਜੇ ਭੈਣ ਭਰਾਵਾਂ ਨੂੰ ਅਸੀਂ ਇਹ ਆਨੇ ਆ ਵੀ ਚਲੋ ਕੋਈ ਗੱਲ ਨਹੀਂ, ਵਪਾਰੀਆਂ 'ਚ ਮਾਰੋ ਜ਼ਰੂਰ ਭਗਤੀ ਕਰੋ।
ਹਾਂ
ਇਹ ਨਹੀਂ ਅਸੀਂ ਆਂਦੇ ਵੀ ਐਵੇਂ ਭਗਤੀ ਫਾਲਤੂ ਬੋਲੀ ਜਾਓ।
ਹਾਂ
ਚਲੋ ਬੋਲੋ, ਆਪੋ ਆਪਣੀ ਸਮਝ, ਅਸੀਂ ਨਹੀਂ ਆਂਦੇ, ਪਰ ਨਹੀਂ ਜਿਹੜੀ ਗੱਲ ਭੈਣ ਭਰਾਵਾਂ ਨੂੰ ਜੱਚਦੀ ਫੱਬਦੀ ਪਤਾ ਲੱਗਦਾ, ਉਹ ਗੱਲਾਂ ਸਾਹਮਣੇ ਲਿਆਓ ਭੈਣ ਭਰਾਵਾਂ ਦੇ।
ਹਾਂ, ਬਸ ਬਸ। ਤੇ ਕਿੰਨੀ ਛੋਟ ਕਰੀਏ ਉਧਰ ਆਈਏ ਹੁਣ?
ਹਾਂ, 4000 ਡਾਹ ਦਈਏ ਹੁਣ ਇਹਦੇ ਵਿੱਚ।
ਇੱਕੇ ਵਾਰੀ 48 ਚੋਂ
ਹਾਂ,
ਨਹੀਂ ਜ਼ਿਆਦਾ ਇਹਨਾਂ ਕੰਮ,
44 ਹੋ ਗਈ
500 ਹੋਰ ਛੱਡਦਾ,
45 45 ਵਾਲੇ ਪਾਸੇ ਮਰ ਜਾ।
ਹੈ, 44.5, ਦੂਜਾ 44 ਚੋਂ 43.5 ਹੋ ਗਈ, 43.5।
500 ਹੋਰ ਛੱਡ ਦਾਂਗੇ। ਹਾਂ ਹਾਂ, 43.5। ਹੁਣ ਨਹੀਂ ਪੈਰ ਲੱਗਦੇ ਵੱਛੀ ਦੇ, ਉੱਡਦੀ ਜਾਊਗੀ ਭਰਾਵਾਂ, ਲੈ ਜਾਣੀ ਫੜ ਕੇ ਮਿੰਟੋ ਮਿੰਟ।
ਅੱਛਾ, ਛੱਡ ਕੇ ਕਿੱਥੇ ਆਉਣੀ ਫਿਰ ਆਪਣੇ ਭੈਣ ਭਰਾਵਾਂ ਕੋਲ, ਕਿੰਨਾ ਕੋਲ ਜਾਊਗੀ?
ਹਾਂ, ਇਹ ਤਾਂ ਹੁਣ ਰੱਬ ਦੀ ਮਰਜ਼ੀ ਆ ਸੰਧੂ ਸਾਹਿਬ ਦੇ ਭਰਾਵਾਂ ਦੀ ਮਰਜ਼ੀ, ਕਿੰਨੇ ਆਣ ਕੇ ਰੱਸਾ ਫੜਨਾ ਵਾ।
ਚਲੋ ਬਹੁਤ ਵਧੀਆ।
ਹਾਂ,
ਲਓ ਵੀ ਦੋਸਤੋ, 43,500 ਦੀ ਇਹ ਵੈੜ ਮਿਲੂਗੀ ਤੁਹਾਨੂੰ। ਬਾਕੀ ਬਿਲਕੁਲ ਤੁਸੀਂ ਵੇਖੋ, ਬਹੁਤ ਜ਼ਿਆਦਾ ਸ਼ਕੀਨੀ ਵਾਲੇ ਪਾਸੇ ਵੀ ਪੂਰੀ ਸ਼ਕੀਨ ਹੈ, ਨਿੱਗਰ ਨਿੱਗਰ ਹੀ ਪਿੰਡੇ ਦੀ ਹੈ ਤੇ ਨਿੱਗਰ ਹੀ ਲੇਵੇ ਦੀ, ਠੀਕ ਆ।
ਹਾਂਜੀ,
ਇੱਕ ਹੋਰ ਬਿਲਕੁਲ ਇਹਨਾਂ ਬਿਨ ਜਿਹੜੀ ਰਲਦੀ ਮਿਲਦੀ, ਇੱਕ ਤੁਹਾਨੂੰ ਲਾਸਟ ਦੇ ਵਿੱਚ ਹੋਰ ਆਪਾਂ ਵੈੜ ਦਿਖਾਉਣੇ ਆ। ਅੱਛਾ ਵੀਰ ਸਤਨਾਮ, ਇਹ ਆ ਗਈ ਜਰਸੀ।
ਇਹ ਵੀਰ ਜੀ ਜਰਸੀ ਆ ਗਈ।
ਲਓ ਜੀ ਜਰਸੀ,
ਇਹ ਵੀਰ ਜੀ ਇਹ ਪਰਸੋਂ ਸ਼ਾਮ ਦੀ ਸੂਈ ਜੇ, ਇਹਦੇ ਕੋਲ 10-11 ਕਿਲੋ ਬੋਲਾ ਵਾ।
ਓਕੇ। ਲਓ ਜੀ, 10 11 ਕਿਲੋ ਬੌਲਾ ਹੀ ਇਹਦੇ ਥੱਲੇ, ਪਰਸੋਂ ਦੀ ਸੂਈ ਥੱਲੇ ਆ।
ਠੰਡੀ ਵੇਖੋ ਹਾਂ, ਹੁਣ ਵੀਰ ਜੀ ਇਹ ਚਵਾਈ ਸਾਰੇ ਮਾਲ ਦੀ ਚਵਾਈ ਹੋਈ ਕੋਈ, ਮਤਲਬ ਇਹ ਆਪਾਂ ਰੋਕੇ ਰੱਖ ਕੇ ਡੱਕੀਆਂ ਨਹੀਂ ਆ, ਸਾਰਾ ਮਾਲ ਨੁੱਚੜਿਆ ਸ਼ਾਮ ਨੂੰ ਭੈਣ ਭਰਾ
ਮਗਰ ਕੀ? ਹਾਂ,
ਐ ਤਸੱਲੀ ਕਰੇ ਅਗਲਾ।
ਕੇ ਦੁੱਧ ਚਲੇ ਜਾਣ।
ਅੱਛਾ ਸਤਨਾਮ, ਇਹਦੇ ਮਗਰ ਬੱਚਾ ਹੀ ਆ।
ਇਹਦੇ ਮਗਰ ਬੱਚਾ ਜੀ, ਲਾਲ ਬੱਚਾ।
ਲਓ ਜੀ, ਪਰਸੋਂ ਦੀ ਸੂਈ ਹੈ, ਮਗਰ ਬੱਚਾ ਤੇ ਬੌਲਾ ਇਹਦੇ ਥੱਲੇ ਆ ਕਰਮਾਲੀ ਦੇ।
ਹਾਂਜੀ, 10 ਕਿਲੋ ਦੀ ਭਾਵੇਂ ਕੋਈ ਭੈਣ ਭਰਾ ਧਾਰ ਨਾ ਮਾਰੀ ਜੀ।
ਲਓ ਜੀ, ਸੋ 10 ਕਿਲੋ ਬੋਲਾ ਹੀ ਹੈ, ਠੀਕ ਆ ਜੀ।
ਆਹ ਬੱਚੀ
ਸੋ ਬੱਚੇ ਦੇ ਆਪਾਂ ਤੁਹਾਨੂੰ ਲਿਆ ਦਿੰਦੇ ਆ, ਬੱਚਾ ਆ ਬਿਲਕੁਲ ਤੁਹਾਨੂੰ ਸਾਹਮਣੇ ਵਿਖਾ ਦਿੰਦੇ ਆ, ਠੀਕ ਆ ਜੀ। ਸੋ ਜਰਸੀ ਦੋਸਤੋ ਤੇ ਰਾਠੀ ਦਾ ਕਿਤੇ ਨਾ ਕਿਤੇ ਕ੍ਰੋਸ ਅੰਗ ਆ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਇਹ ਵਹਿੜ ਆ ਤੇ ਆਹ ਬੱਚਾ ਬਿਲਕੁਲ ਗਿੱਲੇ ਨਾੜੂਏ ਦੇ ਨਾਲ।
ਆਹ ਗਿੱਲਾ ਨਾੜੂ
ਅੱਜ ਤੀਜਾ ਕੁ ਦਿਨ ਹੋਇਆ ਕਰਮਾਂ ਵਾਲੀ ਨੂੰ ਸੂਈ ਨੂੰ, ਤੇ ਥਣਾ ਥੁਣਾ ਦੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ। ਆਹ ਬੱਚਾ
ਥਣ ਬਹੁਤ ਵੀਰ ਜੀ, ਥਣ ਪਸਮਾ ਕੇ ਵੱਛੀ ਐ ਕੱਢਦੀ ਕਿਤੇ ਗੱਲਾਂ ਹੀ ਛੱਡ ਦੋ।
ਬੋਲਾ ਕਿੰਨਾ ਦੱਸਿਆ ਜੀ?
10 ਕਿਲੋ ਵੀਰ ਜੀ ਪਲੱਸ ਹੋਊਗਾ, 10 ਕਿਲੋ ਦੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ, ਲਓ ਜੀ, ਲਓ ਵੀ ਭਰਾਵੋ, ਠੀਕ ਆ ਜੀ।
ਹਾਂਜੀ
ਸੋ ਸੱਜਰ ਸੂਈ ਆ ਤੇ ਚੋਈਆਂ ਚਵਾਈਆਂ ਆ ਤੜਕੇ ਹੈ।
ਹਾਂ ਬਿਲਕੁਲ ਵੀਰ ਜੀ, 6:30, 6:15, 6:30 ਦੀ ਚਵਾਈ ਹੋਈ ਹੈ ਜੀ।
ਠੀਕ ਹੈ ਜੀ।
ਆਏ ਕੋਈ ਨਹੀਂ ਮਤਲਬ ਟਾਈਮ
ਲਓ ਦੋਸਤੋ, ਚੋਈਆਂ ਚਵਾਈਆਂ ਨੇ, ਉਸ ਅਕੋਰਡਿੰਗ ਤੁਸੀਂ ਜਿਹੜਾ ਵੇਖ ਲਿਓ, ਕੋਈ 11 11:30 ਕੁ ਹੁਣ ਦਾ ਸਮਾਂ ਜਿਹੜਾ ਨੋਟ ਕਰ ਲਿਓ, ਠੀਕ ਹੈ ਜੀ।
ਤੁਸੀਂ ਰਾਤ ਫੋਨ ਨਾ ਚੁੱਕਿਆ ਤੇ ਫਿਰ ਸਾਨੂੰ ਇਹ ਵੀ ਪਤਾ ਨਹੀਂ ਆਉਣਗੇ ਅੱਜ ਕਿ ਨਾ ਆਉਣ, ਮੁੜ ਕੇ ਤੁਸੀਂ ਆਖੋ ਜਦੋਂ ਜਾਣਾ।
ਠੀਕ ਹੈ, ਠੀਕ ਹੈ। ਉਹ ਫਿਰ ਚਵਾਈ ਕਰਨੀ ਪੈਂਦੀ ਆ।
ਹਾਂਜੀ ਹਾਂਜੀ
ਲਓ ਵੀ ਸੁਬਾਹ ਚਵਾਈ ਜਿਹੜੀ ਦੀ ਮਾਰਨਿੰਗ ਹੋਈ ਆ, ਠੀਕ ਆ ਜੀ।
ਹਾਂਜੀ
ਸੋ ਬਣਿਆ ਥਣਿਆ ਪਸ਼ੂ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾਊਗਾ ਉਵੇਂ ਦੋਸਤੋ ਚੱਡਾ ਲੇਵਾ ਇਹਨੇ ਭਰਨਾ ਕਰਮ ਵਾਲੀ ਨੇ।
ਹਾਂਜੀ ਹਾਂਜੀ ਪੂਰੀ ਫੁੱਲ ਬਣਦੀ ਹੈ ਜੀ, ਫਿਰ
ਹੁੰਦਾ
ਹਾਂ
ਐ ਨਿੱਗਰ ਬਣਦੀ ਪੂਰੀ ਕਰਮਾਂ
ਬੱਚੇ ਦਾ ਕਰਕੇ ਹੁਣ ਕਾਹਲੀ ਪੈ ਗਈ ਜਾਂਦੀ ਵੀ ਬੱਚਾ ਗਾੜੀ ਜਾਓ
ਹਾਂ, ਬੱਚੇ ਕਰਕੇ ਨਾ ਤਾਜੀ ਸੂਈ ਆ,
ਉਹ। ਹਾਂਜੀ,
ਆ ਜਾਂਦਾ।
ਠੀਕ ਆ। ਅੱਛਾ ਵੀਰ ਸਤਨਾਮ, ਇਹ ਗਿਫਟ ਫਿਰ ਲਾਸਟ ਵਿੱਚ ਕਿੰਨੇ ਦਾ ਦੇਣਾ ਆਪਾਂ?
ਇਹ ਵੀਰ ਜੀ ਵੱਛੀ ਦੇ ਦਾਂਗੇ ਜੈਸ ਨੂੰ 40,000 ਦੀ, ਮੁੱਲ ਭਾਵੇਂ 45 ਕਰੀਏ।
ਅੱਛਾ ਜੀ, 40,000 ਦੀ।
ਹਾਂਜੀ, 40 ਦੇ ਦਾਂਗੇ।
ਹਾਂ ਨਾ,
ਹਾਂ ਨਹੀਂ
ਪ੍ਰਤਾਪ ਘੂਰਦਾ ਹੀ ਹੁਣ ਤੈਨੂੰ ਵੇਖ ਲਾ।
ਨਹੀਂ ਨਹੀਂ, ਉਹ ਨਹੀਂ ਭੁੱਲਦਾ ਬਾਤ
40 ਦੀ ਸੰਧੂ ਸਾਹਿਬ, 36,000 ਦੀ ਵੱਛੀ ਦੇਵਾਂਗੇ।
ਇਹ ਜਿਵੇਂ ਕਿਸੇ ਪਿੰਡ ਦੇ ਪੰਚਾਇਤੀ ਸਾਹ ਨਹੀਂ ਛੱਡਿਆ ਹੁੰਦਾ, ਉਵੇਂ ਘੂਰਦਾ ਪ੍ਰਤਾਪ।
ਚਾਰ ਜ਼ਿਆਦਾ ਹੋਇਆ ਏਦਾਂ।
ਭਰਾ ਮੇਰਾ, ਮੈਂ ਤੇਰੇ ਪਿਆਰ ਨਾਲ ਮਨਾ ਲੈਣਾ ਵੀ ਵੀਰ ਨਹੀਂ ਘੱਟ ਕਰਕੇ ਆਪਾਂ ਇੰਨੇ ਪੈਸੇ ਨਹੀਂ ਭਰਾਵਾਂ ਤੋਂ ਮੰਗਣੇ।
ਨਹੀਂ ਜੀ, ਹਾਂ ਚੰਗੀ ਗੱਲ ਆ।
ਹਾਂ, ਹੋਰ 36,000 ਦੀ ਸੰਧੂ ਸਾਹਿਬ।
ਕਿੰਨੇ ਦੀ ਫਿਰ ਆਪਣੇ ਪ੍ਰਤਾਪ ਸਿੰਘ? 36 ਦੀ।
ਹਾਂ, ਬਿਲਕੁਲ ਭਾਅ ਜਾਇਜ਼ ਆ, ਭੱਜੇ ਜਾਣ ਵਾਲੇ ਭਾਅ ਜਗ੍ਹਾ ਸਾਡੇ ਕੋਲ ਆ।
ਹਾਂ ਹਾਂ
ਉੜਦੀਆਂ ਸਾਨ ਬਾਪੂ 900 ਦੀ ਗੱਲ ਸੁਣੋ ਤੇ ਜਾਂਦੀਆਂ ਵੀ ਇਸ ਤਰ੍ਹਾਂ ਹੀ ਆ।
ਹਾਂ ਹਾਂ ਹਾਂ,
ਸੰਧੂ ਸਾਹਿਬ, ਕੋ ਭਰਾ ਤੁਹਾਨੂੰ ਪਿਆਰ ਕਰਦੇ ਆ, ਕੋ ਸਾਨੂੰ ਕਰਦੇ ਆ, ਤੇ ਸ਼ੇਅਰ ਜ਼ਰੂਰ ਤਗੜੇ ਹੋ ਕੇ ਕਰਿਆ ਕਰੋ, ਇਹ ਮੈਂ ਮਿੰਨਤ ਕਰਦਾ ਵਾਂ।
ਸ਼ੇਰ ਨਾ ਮਾਰਦੀ।
ਨਹੀਂ, ਸ਼ੇਅਰ ਨਹੀਂ ਮਾਰਨਾ, ਸ਼ੇਅਰ ਨਹੀਂ ਮਾਰਨਾ, ਸ਼ੇਅਰ ਤੇ ਰੋੜ ਰੋੜ ਕੇ ਪੈਣਾ।
ਆਹੋ, ਸ਼ੇਰ ਨਾ ਮਾਰਦੀ ਕਿਤੇ ਜਿਹੜਾ ਸ਼ੇਅਰ ਕਰ ਦੋ ਕਰ ਦੋ।
ਠੀਕ ਆ ਸੰਧੂ ਸਾਹਿਬ, ਭਰਾਵਾਂ ਤੋਂ ਮਾਫੀ ਮੰਗਦੇ ਆ।
ਨਹੀਂ ਨਹੀਂ, ਮਾਫੀ ਕੋਈ ਗੱਲ ਨਹੀਂ ਕੀ, ਚਲੋ ਇਸੇ ਤਰ੍ਹਾਂ ਰੌਣਕ ਮੇਲਾ ਵੀ ਜ਼ਰੂਰੀ ਆ।
ਹਾਂ, ਕੋਈ ਗੱਲ ਨਹੀਂ,
ਤੂੰ ਬੰਦਾ ਨਾਲੇ ਹੱਸਮੁੱਖ ਬੰਦਾ ਗੁਰੂਆ।
ਹਾਂਜੀ ਹਾਂਜੀ, ਨਹੀਂ ਬੜਾ ਵੀਰ ਜੀ ਕੱਲ੍ਹ।
ਨਹੀਂ ਭਰਾਵਾਂ ਨਾਲ ਪ੍ਰੇਮ ਕਰੀ।
ਬਿਲਕੁਲ।
ਹਾਂਜੀ, ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਲੈ ਵੀਰ ਸਤਨਾਮ, ਇੱਕ ਨੰਬਰ ਬੋਲਦੇ ਆਪਣੇ। ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਸਨ ਵੀਰ ਸਤਨਾਮ ਆਪਣੇ ਨਾਲ ਪਿੰਡ ਕੈਰੋਂ ਤੋਂ, ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਓ ਇੱਥੇ ਆ ਕੇ ਆਪਣੀ ਤਸੱਲੀ ਕਰੋ, ਜਿਹੜਾ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਉਹਦੀ ਤਸੱਲੀ ਕਰੋ, ਠੀਕ ਆ ਜੀ। ਸਾਈ ਬਿਆਨਾ ਪਾਉਣ ਤੋਂ ਪਹਿਲਾਂ ਇੱਕ ਵਾਰੀ ਫੁੱਲ ਵੀਡੀਓ ਕੰਪਲੀਟ ਦੇਖ ਲਿਆ ਕਰੋ ਤੇ ਬਾਅਦ ਵਿੱਚ ਮੇਰਾ ਵੀਰ ਸਲਾਹ ਮਸ਼ਵਰਾ ਕਰਕੇ ਕੋਈ ਸੱਜੇ ਖੱਬੇ ਸਾਈ ਬਿਆਨਾ ਪਾਇਆ ਕਰੋ, ਠੀਕ ਆ ਜੀ।
ਹਾਂਜੀ ਹਾਂਜੀ
ਪੈਸਾ ਬੜਾ ਔਖਾ ਬਣਦਾ, 1500 ਰੁਪਇਆ ਕਈ ਵਾਰ ਛੱਡ ਜਾਂਦੇ ਆ ਤੇ ਉਹ ਜਿਹੜਾ ਬੜਾ ਪੈਸਾ ਔਖਾ ਬਣਦਾ।
ਹਾਂਜੀ ਹਾਂ, ਨਹੀਂ ਐ ਆਦਾ ਮਨ ਜਮਾਉ ਤੇ ਇਹਦੀ ਕਿਹੜੀ ਕਾਹਲੀ ਹੁੰਦੀ ਆ।
ਆਪਦੀ ਪਹਿਲਾਂ ਤੁਸੀਂ ਸਲਾਹ ਮਸ਼ਵਰਾ ਕਰਕੇ। ਹਾਂ ਲਓ ਵੀ ਭਰਾਵੋ, ਜਿੰਨੇ ਵੀਰ ਵੀਡੀਓ ਵੇਖਦੇ ਹੋ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।